ਐਤਕੀ ਦੇਖੋ ਆਲੂ ਵਧੀਆ ਰਹਿ ਗਏ, ਅਗਲੇ ਸਾਲ ਨੂੰ ਆਲੂ ਸੜਕਾਂ ਤੇ ਰੁਲਣ। ਤੇ ਇਸੇ ਤਰ੍ਹਾਂ ਕਿਸੇ ਇਲਾਕੇ ਦੇ ਵਿੱਚ ਕਿਸੇ ਚੀਜ਼ ਦੀ ਜ਼ਿਆਦਾ ਮੰਗ ਹੁੰਦੀ ਹੈ, ਕਿਸੇ ਇਲਾਕੇ 'ਚ। ਤਾਂ ਹੀ ਇਸ ਚੀਜ਼ ਦਾ ਪੈਂਦਾ ਕਿ ਇੱਕ ਚੀਜ਼ ਦੇ ਮਗਰ ਜ਼ਿਆਦਾ ਪੈ ਜਾਂਦੇ। ਹੁਣ ਥੋੜਾ ਥੋੜਾ ਦੇਖੋ, ਹਰ ਇੱਕ ਨੂੰ ਥੋੜਾ ਥੋੜਾ ਸ਼ੁਰੂ ਕਰਨਾ ਚਾਹੀਦਾ। ਜ਼ਰੂਰੀ ਨਹੀਂ ਕਿ ਤੁਸੀਂ ਸਬਜ਼ੀਆਂ ਵੱਲੋਂ ਨਹੀਂ ਆਓ ਨਾ। ਪੇਠਾ, ਆਹ ਪੇਠਾ ਆ ਗਿਆ।
ਲੰਬਾ ਪੇਠਾ।
ਲੰਬਾ ਪੇਠਾ ਆ ਗਿਆ।
ਠੀਕ ਹੈ, ਤੇ ਆਹ ਚੀਜ਼ ਆ ਗਈ ਬਾਈ।
ਹਾਂ।
ਤੇ ਮਾਰਕੀਟ ਦੇ ਵਿੱਚ ਇਹਦਾ ਵਧੀਆ ਵਿਕ ਰਿਹਾ ਨਾ ਅੱਜ ਦੇ ਟਾਈਮ?
ਮਾਰਕੀਟ ਹਾਂ, ਹੁਣ ਇਹਦੀ ਬਣੀ ਆ ਜਾ ਕੇ। ਪਹਿਲਾਂ ਤਾਂ ਇੱਕ ਤਰ੍ਹਾਂ ਸਿੱਟਣ ਵਾਲਾ ਕੰਮ ਹੀ ਸੀਗਾ ਯਾਰ, ਪਹਿਲਾਂ ਢੇਰ ਪਹਿਲਾਂ ਦੀ ਲਾ ਕੇ ਰੱਖੇ ਹੋਏ ਨੇ।
ਠੀਕ ਹੈ, ਵੀ ਪਹਿਲਾਂ
ਜ਼ਿਆਦਾ ਡੈਡੀਕੇਟਡ ਹੋ ਕੇ ਚੱਲਦੇ ਆ ਹੁਣ ਉਹ, ਮਤਲਬ ਕਿ ਜਿਵੇਂ ਸ਼ਿਫਟ ਵਾਲਾ ਹੀ ਸਿਸਟਮ ਹੈਗਾ।
ਠੀਕ ਹੈ।
ਵੀ ਫੋਨ ਨਹੀਂ ਦੇਖਣਾ ਓਨਾ ਟਾਈਮ। ਕੰਮ ਸ਼ੁਰੂ ਕਰ ਲਿਆ ਤਾਂ ਫਿਰ ਐਂਡ ਤੱਕ 6-7 ਵਜੇ ਤੱਕ ਦੇਖਣੇ ਕੰਮ ਤੇ ਹੀ ਆ।
ਵੀ ਜਿੰਨਾ ਵੀ ਮਤਲਬ ਜਿਵੇਂ ਵਿਦੇਸ਼ਾਂ ਦੇ ਵਿੱਚ ਜਾਂਦੇ ਆ, ਵੀ 8 ਘੰਟੇ ਦੀ ਸ਼ਿਫਟ ਆ ਤਾਂ ਉੱਥੇ 8 ਘੰਟੇ ਹੁਣ ਇੱਥੇ ਆ ਕੰਮ ਤੇ ਹੀ ਹੁੰਦੇ।
ਹਾਂ, 8 ਘੰਟੇ ਕੰਮ ਤੇ ਹੀ ਆ। ਕੰਮ ਤੇ ਹੀ।
ਫੋਨ ਦੇਖਦੇ ਨਹੀਂ ਹੈਗੇ।
ਹਾਂ।
ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਤੇ ਅੱਜ ਅਸੀਂ ਪਹੁੰਚੇ ਹਾਂ ਮੜਾਹਰ vegetable ਫਾਰਮ ਉੱਪਰ, ਜਿੱਥੇ ਸਾਡੇ ਨਾਲ ਕਿਸਾਨ ਤੀਰਥ ਸਿੰਘ ਜੀ ਨੇ, ਜਿਹੜੇ ਕਿ ਕਨੇਡਾ ਤੋਂ ਵਾਪਸ ਆ ਕੇ ਅੱਜ ਪੰਜਾਬ ਦੀ ਮਿੱਟੀ ਦੇ ਵਿੱਚ ਮਿੱਟੀ ਹੋ ਕੇ ਆਪਣੇ ਖੇਤ ਦੇ ਵਿੱਚ ਸਬਜ਼ੀਆਂ ਦੀ ਕਾਸ਼ਤ ਕਰਦੇ ਹਨ ਤੇ ਉਹਨਾਂ ਦੇ ਨਾਲ ਮਿਲਾਉਣੇ ਆ। ਤੇ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਇਸ ਵਾਰੀ ਆਪਣੇ ਖੇਤ ਦੇ ਵਿੱਚ ਕਿੰਨੇ ਏਕੜ ਦੇ ਵਿੱਚ ਸਬਜ਼ੀ ਨੇ ਬਈ ਜੀ?
ਤਕਰੀਬਨ ਜੀ ਆਪਣੀ 10 ਏਕੜ ਦੀ ਸਬਜ਼ੀ ਤਾਂ ਆਪਾਂ ਇਸ ਖੇਤ ਲਗਾਈ ਹੋਈ ਹੈ ਤੇ 12 ਵਿੱਘੇ ਦੀ ਆਪਣੇ ਇੱਕ ਹੋਰ ਲੋਕੇਸ਼ਨ ਤੇ ਕੀਤੀ ਹੋਈ ਹੈ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਇਹ ਆਪਣਾ ਜਿਹੜਾ ਇਹ ਤਜਰਬਾ ਕਿੰਨੇ ਕੁ ਟਾਈਮ ਤੋਂ ਰਿਹਾ ਵੀ ਆਪਾਂ ਜਿਹੜੇ ਸਬਜ਼ੀਆਂ ਦੇ ਨਾਲ ਜੁੜੇ ਆ ਹਨਾ ਬਾਈ?
ਸਬਜ਼ੀ ਜੀ ਇਹ ਕਹਿ ਸਕਦਾ ਮੇਰਾ ਤਾਂ ਕਿ ਜਨਮ ਹੀ ਸਬਜ਼ੀ ਦੇ ਵਿੱਚ ਹੋਇਆ। ਦੇਖੋ ਸਾਡੇ ਹੁਣ ਮੇਰੇ ਡੈਡੀ ਜੀ ਨੇ ਤੇ ਉਹ ਤਕਰੀਬਨ 15-16 ਸਾਲ ਦੀ ਉਮਰ ਚ ਲਗਾਉਣ ਲੱਗ ਗਏ ਸੀਗੇ।
ਠੀਕ ਹੈ। ਅੱਛਾ ਬਾਈ, ਫਿਰ ਤਾਂ ਪੁਰਾਣਾ ਤਜਰਬਾ ਚੱਕੀ ਫਿਰਦੇ ਹੋ ਹਨਾ?
ਤੇ ਉਹ ਮਤਲਬ ਸ਼ੁਰੂ ਸ਼ੁਰੂ ਚ ਗੋਭੀ ਦੀ ਕਾਸ਼ਤ ਕਰਦੇ ਕਰਦੇ ਪਿੰਡ ਸਾਡਾ ਨਾਮ ਹੀ ਗੋਭੀ ਵਾਲੇ ਪੈ ਗਿਆ ਸੀ।
ਅੱਛਾ।
ਤੇ ਹੁਣ ਸਾਡਾ ਤਾਂ ਮਤਲਬ ਕਿ ਅਸੀਂ ਬਚਪਨ ਤੋਂ ਮੈਂ ਤੇ ਮੇਰਾ ਛੋਟਾ ਭਾਈ ਅਸੀਂ ਇਸ ਕੰਮ ਦੇ ਵਿੱਚ ਹੀ ਹਾਂ।
ਜੇ ਬਈ ਆਪਾਂ ਇਸ ਫਸਲ ਦੀ ਗੱਲ ਕਰੀਏ ਤਾਂ ਤੁਸੀਂ ਇਸ ਨੂੰ ਕਿੰਨੇ ਏਕੜ ਦੇ ਵਿੱਚ ਲਾਇਆ ਤੇ ਕਿਹੜੀ ਵੈਰਾਈਟੀ ਲਾਈ ਹੈ?
ਐਥਨੋਨ ਕੰਪਨੀ ਦੇ ਆਪਣੇ ਇਹ ਖਰਬੂਜਾ ਹੈਗਾ।
ਠੀਕ ਆ ਬਈ, ਇਹ ਨਵੀਂ ਵੈਰਾਈਟੀ ਆ ਗਈ ਨਾ।
ਤੇ ਇਹ ਇੱਕ ਤਰ੍ਹਾਂ ਦਾ ਆਪਾਂ ਕਹਿ ਲਓ ਵੀ 1.5 ਕੁ ਵਿੱਘਾ ਐਤਕੀ ਸੈਂਪਲ ਦੇ ਤੌਰ ਤੇ ਲਾ ਕੇ ਦੇਖਿਆ ਹੈਗਾ। ਅੱਗੇ ਆਪਾਂ ਲਗਾਉਣੇ ਗੇ ਬੌਬੀ ਖਰਬੂਜਾ।
ਠੀਕ ਹੈ, ਤੇ ਐਤਕੀ ਤੁਸੀਂ ਇਹ ਲਾਇਆ ਤੇ ਇਹਦਾ ਵੀ ਤੁਹਾਨੂੰ ਕੋਈ ਫਰਕ ਲੱਗਿਆ ਜਾਂ ਕੋਈ ਜਾਂ ਕਿਤੋਂ ਕਿਵੇਂ?
ਹਾਂਜੀ। ਹਾਂ, ਫਰਕ ਹੈਗਾ ਵੀਰੇ।
ਅੱਛਾ।
ਪਹਿਲੀ ਗੱਲ ਤਾਂ ਦੇਖੋ ਇਹਦਾ ਬੀ ਮਹਿੰਗਾ ਸੀਗਾ, ਇਹ 8 ਰੁਪਏ ਬੀ ਪਿਆ ਹੋਇਆ।
ਠੀਕ ਹੈ।
ਤੇ ਬਾਕੀ ਇਹ ਲਗਾਇਆ ਆਪਾਂ ਨੇ, ਉਹ ਤੁਹਾਨੂੰ ਅੱਗੇ ਚੱਲ ਕੇ ਦਿਖਾਉਣੇ ਆ ਕਿ ਦੂਜੀਆਂ ਬੇਲਾਂ ਦੇ ਨਾਲੋਂ ਇਹਨਾਂ ਤੁਹਾਨੂੰ ਅਲੱਗ ਹੀ, ਵੈਸੇ ਇੱਥੋਂ ਹੀ ਰੰਗ ਦਾ ਫਰਕ ਦਿਖ ਜਾਏਗਾ।
ਵੀ ਉੱਥੋਂ ਥੋੜਾ ਜਿਹਾ ਉਹਨਾਂ ਦਾ ਫਰਕ ਹੈ ਤੇ ਇਹਨਾਂ ਦਾ ਥੋੜਾ ਜਿਹਾ ਵੀ।
ਹਾਂ, ਇਹ ਬੀ ਵੀ ਘੱਟ ਪਿਆ ਹੈਗਾ, ਇਹ ਸੰਘਣਾ ਫਿਰ ਵੀ ਵੱਧ ਹੋ ਗਿਆ।
ਠੀਕ ਹੈ, ਤੇ ਇਹਦੇ ਤੇ ਜਿਹੜਾ ਲੱਗਣਾ ਵੀ ਸ਼ੁਰੂ ਹੋ ਗਿਆ ਨਾ ਬਾਈ ਤੇ ਵੀ ਆਪਾਂ ਦੇਖੀਏ।
ਹਾਂਜੀ। ਹਾਂ, ਇਹ ਪੱਕ ਵੀ ਗਿਆ, ਤੁਹਾਨੂੰ ਵਿੱਚ ਵਿੱਚ ਪੀਸ ਦਿਖ ਜਾਣਗੇ, ਪੱਕਣੇ ਵੀ ਸ਼ੁਰੂ ਹੋ ਰੱਖੇ ਨੇ ਜੀ।
ਠੀਕ ਹੈ, ਤੇ ਵੀ ਜਿਹੜੇ ਇਹ ਵੀ ਗੱਲ ਪੱਕੀ।
ਹਾਂਜੀ।
ਤੇ ਵੀ ਇਹ ਫਿਰ ਤੁਸੀਂ ਬੀਜ ਕਿੱਥੋਂ ਮੰਗਾਇਆ ਬਈ ਜਾਂ ਤੁਹਾਡੇ ਤੱਕ ਕਿਵੇਂ ਪਹੁੰਚਿਆ ਵੀ?
ਇਹ ਜੀ ਆਪਾਂ ਜੋ ਸਾਡੇ ਆੜ੍ਹਤੀ ਨੇ ਮਲੇਰਕੋਟਲੇ ਵਾਲੇ, ਹਾਂ, ਉਹਨਾਂ ਲਵੇ ਮਤਲਬ ਕਿ ਬੀਜ ਤਾਂ ਆਪਾਂ ਲੈਣ ਗਏ ਸੀ ਬੌਬੀ ਦੇ ਹੀ।
ਹਾਂਜੀ ਹਾਂ। ਠੀਕ ਹੈ।
ਉਹਨਾਂ ਦੀ ਕਹਿ ਲਓ ਕਹਿਣ ਦੇ ਉੱਤੇ ਲੈ ਕੇ ਆਏ ਆਂਗੇ ਇਹ ਵਾਲਾ ਕਿ ਵੀ ਹਾਂ ਤੁਸੀਂ ਇਹ ਲਗਾ ਕੇ ਦੇਖੋਗੇ, ਜੇ ਤੁਹਾਨੂੰ ਚੰਗਾ ਲੱਗਿਆ।
ਠੀਕ ਹੈ।
ਇਹ ਝਾੜ ਪੱਖੋਂ ਵੀ ਤੇ ਬਿਮਾਰੀਆਂ ਰਹਿਤ ਵੀ ਹੈ ਥੋੜਾ ਜਿਹਾ, ਉਹਦੇ ਨਾਲੋਂ ਬਿਮਾਰੀ ਦਾ ਵੀ ਸਾਨੂੰ ਫਰਕ ਲੱਗ ਰਿਹਾ ਵੀ ਇਹਨੂੰ ਘੱਟ ਪੈ ਰਹੀ ਹੈ।
ਠੀਕ ਹੈ। ਠੀਕ ਹੈ, ਤੇ ਜਿਹੜੇ ਨਾਲ ਨਾਲ ਬਈ ਆਹ ਫੁੱਲ ਵੀ ਇਹ
ਇਹ ਜੀ ਆਪਾਂ ਨੂੰ ਬਾਗਬਾਨੀ ਵਿਭਾਗ ਵਾਲੇ ਦੇ ਗਏ ਸੀਗੇ।
ਠੀਕ ਹੈ।
ਤੇ ਆਪਾਂ ਸਬਸਿਡੀ ਲੈ ਰਹੇ ਸੀ ਤੇ ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਵੀ ਪੋਲੀਨੇਸ਼ਨ ਵਾਸਤੇ ਵਧੀਆ ਨੇ ਇਹ ਸਾਰੇ।
ਠੀਕ ਹੈ ਵੀ ਇਹ।
ਤੇ ਹਾਂਜੀ, ਫਿਰ ਆਪਾਂ ਨੂੰ ਵੀ ਲੱਗਿਆ ਕਿ ਹਾਂ, ਪੋਲੀਨੇਸ਼ਨ ਦੀ ਤਾਂ ਆਪਾਂ ਨੂੰ ਦੇਖੋ ਖਾਸ ਜ਼ਰੂਰਤ ਹੈ।
ਸੋਹਣੇ ਲੱਗਦੇ ਨੇ ਵੀ ਖੇਤ ਦੇ ਵਿੱਚ ਵੀ ਦੂਰੋਂ ਜੇ ਆਪਾਂ ਦੇਖਦੇ ਹਾਂ ਤਾਂ ਐਂ ਲੱਗਦਾ ਵੀ ਕਿਤੇ ਕਿਤੇ ਜਿਹੜੇ ਇਹ ਫੁੱਲ ਨੇ ਬਹੁਤ ਸੋਹਣੇ ਲੱਗਦੇ ਨੇ, ਹਨਾ ਬਈ। ਤੇ ਆਹ ਫਰਕ ਆ ਗਿਆ ਨਾ ਬਈ, ਇਹ ਖਰਬੂਜੇ ਹੋਰ ਨੇ, ਉਹ ਵੀ ਉਹ ਕਿਹੜੀ?
ਇਹ ਆਪਣਾ ਜੋ ਅੱਗੇ ਵੈਰਾਈਟੀ ਲੱਗੀ ਸੀ ਪਿਛਲੇ ਸਾਲ, ਬੌਬੀ ਖਰਬੂਜਾ ਹੀ ਆ ਗਿਆ ਜੀ ਇਹ ਤਾਂ ਸਾਰਾ।
ਇਹ ਬੌਬੀ ਖਰਬੂਜਾ ਆ ਗਿਆ ਤੇ ਆਹ?
ਇਹ ਐਥਨੋਨ ਦੀ ਵੈਰਾਈਟੀ ਆ ਗਈ।
ਠੀਕ ਹੈ। ਤੇ ਇਹਦੇ ਤੇ ਵੀ ਤੁਹਾਨੂੰ ਫਰਕ ਕੀ ਲੱਗ ਰਿਹਾ ਵੀ ਹੁਣ ਇਹਦੇ ਤੇ?
ਫਰਕ ਦੇਖੋ, ਲਾਗਤ ਤਾਂ ਹੁਣ ਜਿੱਦਣ ਦੀ ਗਰਮੈਸ਼ ਹੋਈ ਹੈਗੀ, ਤਕਰੀਬਨ ਲਾਗਤ ਬਰਾਬਰ ਹੀ ਹੋ ਗਈ, ਪਰ ਉਹ ਪਹਿਲਾਂ ਚੱਲੀ ਹੋਈ ਆ ਲਾਗਤ ਉਹਨੂੰ, ਉਹਦੇ ਤਾਂ ਪੱਕੇ ਵੀ ਪਏ ਨੇ ਪੀਸ।
ਹਾਂ ਹਾਂ ਬਾਈ। ਠੀਕ ਹੈ।
ਤੁਹਾਨੂੰ ਇਹਦੇ ਪਿੱਛੇ ਇੱਕ ਵੱਟ ਤੇ ਦਿਖਾ ਦਿੰਦੇ, ਉੱਥੇ ਪੀਸ ਪੱਕਿਆ ਪਿਆ ਹੈਗਾ।
ਵੀ ਮਤਲਬ 5-7 ਦਿਨਾਂ ਤੱਕ ਵੀ ਜਿਹੜੀ ਉਹਦੀ
ਹਾਂ, ਉਹਦੀ ਤਾਂ ਆਪਾਂ ਤੜਾਈ ਸ਼ੁਰੂ ਕਰ ਸਕਦੇ ਹਾਂਗੇ। ਇਹ ਥੋੜਾ ਜਿਹਾ ਉਦੋਂ ਕਹਿ ਲਓ ਵੀ 10 ਦਿਨ, 8 ਦਿਨ ਇਹ ਲੇਟ ਚੱਲੇਗਾ।
ਤੇ ਇੱਧਰ ਆਪਣਾ ਕੱਦੂ ਆ ਗਿਆ ਨਾ ਬਾਈ?
ਹਾਂਜੀ, ਇੱਧਰ ਕੱਦੂ ਆ ਗਏ, ਵਿੱਚ ਆਪਾਂ ਗੋਭੀ ਲੈ ਲਈ ਇਹਦੇ ਚ।
ਠੀਕ ਹੈ, ਵੀ ਇਹ ਹੁਣ ਬੇਲਾਂ ਰਹਿ ਗਈਆਂ ਵੀ ਇਹ ਕਿਵੇਂ ਵੀ ਮੂਹਰੇ ਚੱਲਣਗੀਆਂ ਬੇਲਾਂ ਜਾਂ ਇਹਨਾਂ ਤੋਂ ਵੀ ਆਪਾਂ ਨੇ ਕੱਦੂ
ਨਾ, ਇਸ ਵਾਰ ਕੱਦੂ 'ਚ ਥੋੜੀ ਜਿਹੀ ਗੜਬੜੀ ਹੋ ਗਈ।
ਠੀਕ ਹੈ।
ਤੇ ਤਕਰੀਬਨ ਕੋਈ ਮੌਸਮ ਦੀ ਚੇਂਜਸ ਕਹਿ ਲਓ ਜਾਂ ਇਹ ਕੋਈ ਦਿੱਕਤ ਹੈ ਇਸ ਵਾਰ, ਮਤਲਬ ਕਿ ਬੇਲ ਫੈਲੀ ਨਹੀਂ ਹੈਗੀ ਉਨੀ।
ਠੀਕ ਹੈ ਜੀ।
ਤਾਂ ਹੁਣ ਦੁਬਾਰਾ ਆਪਾਂ ਵਿਚਾਲੇ ਵੱਟ ਪਾ ਕੇ ਦੁਬਾਰਾ ਫਿਰ ਕੱਦੂ ਧਰ ਰਹੇ ਹਾਂ ਇਹਦੇ 'ਚ।
ਠੀਕ ਹੈ। ਤੇ ਵੀ ਇਹ ਥੋੜਾ ਜਿਹਾ ਲੇਟ ਵੈਰਾਈਟੀ ਹੈ ਨਾ ਬਾਈ?
ਹਾਂ, ਇਹ ਉਦੋਂ ਮਤਲਬ ਕਿ ਲੇਟ ਰਹਿ ਗਿਆ।
ਠੀਕ ਹੈ।
ਲਗਾਇਆ ਇੱਕੋ ਸਮੇਂ ਤੇ ਸੀਗਾ ਜੀ।
ਇੱਕੋ ਸਮੇਂ, ਇੱਕ ਵੀ ਮਾੜਾ ਮੋਟਾ ਵੀ ਉਨੀ ਕੁ ਉਹ ਹੋ ਗਿਆ। ਤੇ ਇੱਧਰਲੀ ਸਾਈਡ ਕਰੇਲੇ ਆ ਗਏ ਤੇ ਆਹ ਕਰੇਲਿਆਂ ਦੇ ਵਿੱਚ ਖੀਰਾ ਆ ਗਿਆ ਬਾਈ?
ਹਾਂਜੀ, ਮੇਨ ਫਸਲ ਆਪਣੀ ਕਰੇਲੇ ਦੀ ਆ।
ਠੀਕ ਹੈ।
ਤੇ ਖੀਰਾ ਆਪਣਾ ਮਤਲਬ ਕਿ ਕਰੇਲਾ ਚੱਲਣ ਤੋਂ, ਤੇ ਕਰੇਲਾ ਤਾਂ ਤਕਰੀਬਨ ਆਪਣਾ ਹੁਣ ਲੱਗਿਆ ਹੀ ਪਿਆ ਹੈਗਾ।
ਠੀਕ ਹੈ।
ਅਗੇਤਾ ਤਿਆਰ ਹੋ ਰਿਹਾ ਹੈ।
ਤੇ ਖੀਰਾ ਵੀ ਨਾਲ ਚੱਲ ਰਿਹਾ।
ਹਾਂ, ਖੀਰੇ ਤੜਾਈ ਤਾਂ ਤਕਰੀਬਨ ਕਈ ਦਿਨਾਂ ਦੀ ਚੱਲ ਰਹੀ ਹੈ।
ਇਹਦੀ ਕਿਹੜੀ ਵੈਰਾਈਟੀ ਹੈ ਬਈ ਖੀਰੇ ਦੀ?
ਖੀਰੇ ਦੇ ਕੋਲ ਕਿਹੜੀ ਵੈਰਾਈਟੀ ਸੀ ਆਪਣੀ? ਨਾਨ you seed ਦਾ ਸਿਮਰ।
ਠੀਕ ਹੈ। ਤੇ ਕਰੇਲਾ ਦਾ ਆਪਣਾ?
ਕਰੇਲੇ ਦੀਆਂ ਅਲੱਗ-ਅਲੱਗ ਤਿੰਨ ਵੈਰਾਈਟੀਆਂ ਅਲੱਗ-ਅਲੱਗ ਲਾਈਆਂ ਹੋਈਆਂ ਨੇ।
ਠੀਕ ਹੈ ਬਈ। ਪਿਛਲੀ ਵਾਰੀ ਤੁਹਾਡਾ ਉੱਧਰ ਹੀ ਕਰੇਲਾ ਹੈ ਨਾ ਬਈ?
ਹਾਂ, ਪਿਛਲੀ ਵਾਰ ਉੱਧਰ ਲਗਾਇਆ ਹੋਇਆ ਸੀਗਾ ਜੀ।
ਠੀਕ ਹੈ।
ਇਹਦਾ ਵੀ ਥਾਂ ਬਦਲਣਾ ਪੈਂਦਾ, ਜੇ ਇੱਕ ਜਗ੍ਹਾ ਤੇ ਇੱਕੋ ਹੀ ਫਸਲ ਬਾਰ-ਬਾਰ ਆਈ ਜਾਵੇ ਤਾਂ ਉਹ ਸੇਮ ਬਿਮਾਰੀਆਂ ਜੋ ਮਿੱਟੀ ਦੇ ਵਿੱਚ ਨੇ, ਉਹਨੂੰ ਸੇਮ ਬਣ ਪੈ ਜਾਂਦੀਆਂ ਨੇ।
ਠੀਕ ਹੈ ਵੀ, ਇਹ ਵੀ ਗੱਲ ਠੀਕ ਹੈ ਵੀ ਗੱਲ ਨੋਟ ਕਰਨ ਲਈ ਵੀ ਜਿਹੜੀ ਕਿ ਫਸਲ ਹੈ ਵੀ ਉਹਦਾ ਜਿਹੜਾ ਬਦਲਾਅ ਕਰਨਾ ਚਾਹੀਦਾ।
ਬਦਲਾਅ ਕਰਨਾ ਜ਼ਰੂਰੀ ਹੈ।
ਵੀ ਇੱਧਰੋਂ ਇੱਧਰ ਹੀ ਹੋਣਾ ਚਾਹੀਦਾ ਵੀ ਜਿਹੜਾ ਝਾੜ ਹੈ ਚੰਗਾ ਰਹਿੰਦਾ, ਹਨਾ ਬਈ?
ਹਾਂਜੀ।
ਤੇ ਇੱਧਰ ਧੁਰ ਤੱਕ ਕਰੇਲਾ ਆ ਗਿਆ ਤਾਂ ਦੂਆ ਆਪਣਾ?
ਹਾਂ, ਇਹ ਸਾਰਾ ਕਰੇਲਾ, ਖੀਰਾ, ਕਰੇਲਾ, ਖੀਰਾ ਨਹੀਂ।
ਠੀਕ ਹੈ ਜੀ।
ਤੇ ਤਕਰੀਬਨ ਇਹ ਕੰਮ ਚੱਲ ਰਿਹਾ, ਬਾਂਸ ਤਾਂ ਲੱਗ ਹੀ ਗਏ, ਬਸ ਉੱਪਰ ਚੜਾਉਣ ਵਾਲੀਆਂ ਬੇਲਾਂ ਅੱਧੀਆਂ ਕੁ ਚੜ੍ਹ ਗਈਆਂ, ਬਾਕੀ ਰਹਿੰਦੀਆਂ ਨੇ।
ਠੀਕ ਹੈ ਜੀ। ਅਦੂ ਆਪਾਂ ਇਹ ਕਰੇਲੇ ਦੀ ਤਾਂ ਪਿਛਲੇ ਸਾਲ ਵੀ ਤੀ, ਕਿੰਨੇ ਕੁ ਟਾਈਮ ਤੋਂ ਕਰ ਰਹੇ ਕਰੇਲੇ ਦੀ ਖੇਤੀ ਬਈ ਇਹ?
ਕਰੇਲੇ ਦੀ ਖੇਤੀ ਜੇਕਰ ਸਹੀ ਢੰਗ ਨਾਲ ਲਾਈ, ਤਕਰੀਬਨ ਪਹਿਲੀ ਵਾਰ ਬਾਂਸ, ਮਤਲਬ ਲਗਾਉਂਦੇ ਤਾਂ ਕਈ ਸਾਲਾਂ, ਮਤਲਬ ਉਦੋਂ ਦੀ ਲਗਾਉਂਦੇ ਆ ਸ਼ੁਰੂ ਤੋਂ।
ਠੀਕ ਹੈ।
ਪਰ ਬਾਂਸਾਂ ਉੱਤੇ ਤਕਰੀਬਨ 2015-16 ਦੇ ਵਿੱਚ ਲਗਾਉਣ ਲੱਗੇ ਸੀਗੇ।
ਠੀਕ ਹੈ, ਵੀ ਉਹਦੇ ਨਾਲ ਵੀ ਝਾੜ ਦਾ ਫਰਕ ਪੈਂਦਾ ਜਾਂ?
ਹਾਂ, ਝਾੜ ਦਾ ਫਰਕ ਵੀਰੇ ਜ਼ਰੂਰ ਪੈਂਦਾ। ਇੱਕ ਇਹਦਾ ਮੇਨ ਫਰਕ ਰਹਿੰਦਾ, ਜਿਵੇਂ ਹੁਣ ਅੱਗੇ ਮੌਸਮ ਆਉਂਦਾ ਨਾ, ਜਿਵੇਂ ਬਰਸਾਤ ਵਾਲਾ ਆ ਗਿਆ, ਤਾਂ ਜਿਹੜੀ ਥੱਲੇ ਬੇਲ ਹੁੰਦੀ ਆ ਉਹ ਖਰਾਬ ਹੁੰਦੀ ਆ, ਫਲ ਵੀ ਤਕਰੀਬਨ ਖਰਾਬ ਹੁੰਦਾ।
ਠੀਕ ਹੈ।
ਇਹਦੀ ਕੁਆਲਿਟੀ ਰਹਿੰਦੀ ਆ, ਚਮਕ ਰਹਿੰਦੀ ਆ, ਕੋਈ ਮਿੱਟੀ ਨਹੀਂ ਲੱਗਣੀ, ਕੋਈ ਦਾਗ ਨਹੀਂ ਲੱਗਣਾ।
ਬਿਮਾਰੀ ਦਾ ਵੀ ਫਰਕ ਰਹਿੰਦਾ।
ਬਿਮਾਰੀ ਦਾ ਵੀ ਫਰਕ ਰਹਿੰਦਾ ਜੀ।
ਠੀਕ ਹੈ।
ਤੇ ਉਧਰਲੀ ਸਾਈਡ ਆਪਣੀ ਗੋਭੀ ਆ ਗਈ।
ਹਾਂਜੀ।
ਗੋਭੀ ਦੇ ਨਾਲ ਨਾਲ ਉਧਰਲੀ ਸਾਈਡ?
ਉਹ ਤਰਬੂਜ ਆ ਗਿਆ ਵੀਰੇ।
ਉਹ ਵੀ ਇਹੀ ਵੈਰਾਈਟੀ ਹੈ ਜਾਂ ਫਰਕ ਹੈ?
ਤਰਬੂਜ, ਹਾਂ, ਕੁਝ ਤਾਂ ਇੱਕ ਸੇਮ ਕੰਪਨੀ ਦੇ ਨੇ।
ਠੀਕ ਹੈ।
ਤੇ ਉੱਥੇ ਤਰਬੂਜ ਦੀਆਂ ਵੀ ਤਕਰੀਬਨ ਆਪਣੀਆਂ ਤਿੰਨ ਤੋਂ ਚਾਰ ਵੈਰਾਈਟੀਆਂ ਅਲੱਗ-ਅਲੱਗ ਕੰਪਨੀ ਦੀਆਂ ਲੱਗੀਆਂ ਹੋਈਆਂ ਨੇ।
ਠੀਕ ਹੈ।
ਇੱਕ ਤਾਂ ਆਪਣੇ ਕੋਲ ਪੀਲਾ ਤਰਬੂਜ, ਐਤਕੀ ਵੈਰਾਈਟੀ ਵਧਾਈ ਆ, ਪਿਛਲੇ ਸਾਲ ਅਸੀਂ ਦੋ ਕੁ ਵੱਟਾਂ ਹੀ ਲਾਈਆਂ ਸੀਗੀਆਂ।
ਅੱਛਾ।
ਤੇ ਉਹਦੀ ਮਤਲਬ ਵਿਕਰੀ ਵਧੀਆ ਰਹੀ, ਖਾਣ ਦੇ ਵਿੱਚ ਵੀ ਸਵਾਦ ਰਿਹਾ, ਮਿੱਠਾ ਰਿਹਾ ਦੂਜਿਆਂ ਨਾਲੋਂ।
ਠੀਕ ਹੈ। ਵੀ ਮੈਂ ਮਾਰਕੀਟ ਦੇ ਵਿੱਚ ਫਿਰ ਤੁਸੀਂ ਕਿੱਥੇ ਵੇਚਦੇ ਹੋ ਬਾਈ ਇਹ?
ਮਾਰਕੀਟ ਵੀਰੇ ਆਪਣੀ ਇਹ ਜ਼ਿਆਦਾ ਸਬਜ਼ੀ ਤਾਂ ਆਪਣੀ ਸੰਗਰੂਰ ਹੀ ਜਾਂਦੀ ਹੈਗੀ।
ਠੀਕ ਹੈ।
ਆਪਣੀ ਮੰਡੀ ਦੇ ਮੁਤਾਬਕ ਸੰਗਰੂਰ ਵਾਲੀ ਦੇ ਹਿਸਾਬ ਤੇ ਹੀ ਜਾਂਦਾ ਗਾ। ਤੇ ਜੇਕਰ ਲੱਗੇ ਕਿ ਵੀ ਲੋੜ ਤੋਂ ਵੱਧ ਹੋ ਰਿਹਾ ਸਮਾਨ, ਤੇ ਫਿਰ ਮਲੇਰਕੋਟਲੇ ਨੂੰ ਜਾਂਦਾ।
ਠੀਕ ਹੈ। ਵੀ ਦੋਨੇ ਇੱਕ ਮਾੜਾ ਜਿਹਾ ਦਿਖਾ ਦੇ ਜਸਵੀਰ।
ਪੂਰਾ ਦੇਖ, ਆਹ ਪਿਆ, ਉਹ ਪਿਆ ਦੇ, ਇਹ ਪਹਿਲਾਂ ਪੱਕ ਗਏ।
ਤਰਬੂਜ ਨੇ ਵੀ ਪੱਕਣੇ ਸ਼ੁਰੂ ਹੋ ਗਏ।
ਇਹ ਖਰਬੂਜੇ, ਹਾਂ, ਖਰਬੂਜੇ, ਇਹ ਜਿਹੜੀ ਕਿਹੜੀ ਸੀ ਨਾ, ਐਥਨੋਨ ਦੇ ਨਾ, ਐਥਨੋਨ ਵੈਰਾਈਟੀ ਦੇ ਖਰਬੂਜੇ ਪਹਿਲਾਂ ਪੱਕ ਕੇ ਤਿਆਰ ਨੇ।
ਠੀਕ ਹੈ, ਇਧਰੋਂ ਮਾੜਾ ਜਿਹਾ ਦਿਖਾ ਦੇ ਵੀ, ਨਹੀਂ ਤਾਂ ਪੰਜਾਬ ਦੇ ਵਿੱਚ ਦੇਖੀਏ ਤਾਂ
ਹੋਊਗਾ ਹਜੇ ਹੋਰ ਇਹ। ਹਾਂ, ਹਜੇ ਰੰਗ ਤਾਂ ਹੋਰ ਗੋਲਡਨ ਹੋਊਗਾ।
ਮਈ ਮੂਈ ਦੇ ਵਿੱਚ ਆ ਕੇ ਜਿਹੜੇ ਤਰਬੂਜ ਨੇ ਮਾਰਕੀਟ ਦੇ ਵਿੱਚ ਆਉਂਦੇ ਨੇ, ਹਨਾ ਬਾਈ?
ਹਾਂਜੀ।
ਤੇ ਪਰ ਇਹ ਜਿਹੜਾ ਆਪਣਾ ਮਾਰਚ ਦੇ ਵਿੱਚ ਤਿਆਰ ਹੈਗਾ।
ਹਾਂਜੀ।
ਤੇ ਵੈਰਾਈਟੀਆਂ ਦਾ ਵੀ ਫਰਕ ਹੈ।
ਲਾਗਤ ਦਾ ਜਿਸ ਤਰ੍ਹਾਂ ਹੁਣ ਇਹ ਆਪਾਂ ਠੰਡ ਦੇ ਵਿੱਚ ਬੇਲ ਤਿਆਰ ਕਰ ਲੈਂਦੇ ਆ ਪਹਿਲਾਂ।
ਹਾਂ ਹਾਂ।
ਤੁਸੀਂ ਦੇਖਿਆ, ਤੁਹਾਨੂੰ ਪਿਛਲੀ ਵਾਰ ਵੀ ਦੱਸਿਆ ਸੀਗਾ।
ਉਹ ਕਾਗਜ਼ ਥੱਲੇ ਤਿਆਰ
ਹਾਂ, ਕਾਗਜ਼ ਥੱਲੇ ਤਿਆਰ ਹੁੰਦੀਆਂ ਨੇ ਤਕਰੀਬਨ ਇਹ ਸਾਰੀਆਂ। ਆਪਣਾ ਟਮਾਟਰ, ਮਤਲਬ ਕਿ ਇਹ ਵੀ ਉਸੇ ਵੇਲੇ ਦਾ ਹੀ ਲੱਗਿਆ ਹੋਇਆ ਹੈਗਾ।
ਠੀਕ ਹੈ, ਉਧਰਲੀ ਸਾਈਡ।
ਤੇ ਇਹ ਤਾਂ ਕੁਦਰਤੀ ਚੀਜ਼ ਹੀ ਐਸੀ, ਇਹਨੂੰ ਤਾਂ ਢੱਕੀਏ ਚਾਹੇ ਨਾ ਢੱਕੀਏ, ਆਪਣੀ ਮਰਜ਼ੀ ਹੁੰਦੀ ਹੈਗੀ।
ਕਿਹੜੇ ਇਹਨੂੰ?
ਟਮਾਟਰ ਨੂੰ ਜੀ।
ਠੀਕ ਹੈ ਜੀ। ਤੇ ਉਧਰ ਆਪਾਂ ਉਹ ਵੀ ਦੇਖ ਆਉਣਾ ਵੀ ਟਮਾਟਰ, ਹਨਾ?
ਹਾਂਜੀ, ਟਮਾਟਰ ਦੇਖ।
ਤੇ ਜਿਹੜਾ ਟਮਾਟਰ ਦਾ ਤਜਰਬਾ ਬਈ ਕਿੰਨੇ ਕੁ ਟਾਈਮ ਤੋਂ ਤੁਹਾਨੂੰ ਜਾਂ?
ਟਮਾਟਰ ਵੀਰੇ ਜੇ ਹੁਣ ਸਹੀ ਢੰਗ ਨਾਲ ਦੇਖੀਏ ਤਾਂ ਜਦੋਂ ਆਪਾਂ ਨੇ ਇੱਥੇ ਕਰੇਲੇ ਲਾਏ ਸੀਗੇ, ਤਾਂ ਆਹ ਜ਼ਮੀਨ 'ਚ ਪਹਿਲੀ ਵਾਰ, ਫਿਰ ਦੂਜਾ ਉੱਥੇ ਲਾਇਆ ਤੇ ਇਹ ਐਤਕੀ ਕਹਿ ਲਓ ਵੀ ਤੀਜਾ ਹੀ ਆ।
ਠੀਕ ਹੈ। ਅੱਛਾ, ਤੀਜੇ।
ਜੇ ਹੁਣ ਲਗਾਤਾਰ ਆ ਜਿਹੜਾ ਤੀਜਾ ਸਾਲ ਹੋ ਗਿਆ।
ਤੀਜਾ ਸੀਜ਼ਨ ਵੀ ਇਹਦੇ ਵਿੱਚ ਤੁਹਾਨੂੰ ਕਿਵੇਂ ਲੱਗਿਆ ਵੀ ਮੁਨਾਫਾ ਜਾਂ?
ਮੁਨਾਫਾ ਹੈਗਾ ਵੀਰੇ, ਇਹ ਝਾੜ ਦੇ ਮਤਲਬ ਕਿ ਜ਼ੋਰ ਤੇ ਲੈ ਕੇ ਜਾਂਦਾ ਗਾ ਮੁਨਾਫਾ। ਜੇ ਤੁਹਾਡਾ ਰੇਟ ਘੱਟ ਵੀ ਰਹਿ ਜਾਊਗਾ ਨਾ ਮਾਰਕੀਟ ਦੇ ਵਿੱਚ, ਤਾਂ ਇਹ ਵਜ਼ਨ ਦੇ ਸਿਰ ਤੇ ਦੱਬ ਕੇ ਲੈ ਜਾਂਦਾ ਗਾ।
ਠੀਕ ਹੈ। ਜਿਵੇਂ ਦੇਖਿਆ ਜਾਂਦਾ ਬਈ ਪੰਜਾਬ ਦੇ ਵਿੱਚ ਕਈ ਕੰਪਨੀਆਂ ਟਮਾਟਰ ਦੇ ਨਾਂ ਤੇ ਹਨਾ ਐਗਰੀਮੈਂਟ ਕਰਦੀਆਂ ਨੇ।
ਹਾਂਜੀ।
ਹਾਂ, ਫਿਰ ਤੁਸੀਂ ਵੀ ਇਹ ਐਗਰੀਮੈਂਟ ਕੀਤਾ ਜਾਂ ਆਪਣੇ ਪੱਧਰ ਤੇ ਹੀ ਲਾਇਆ ਤੁਸੀਂ?
ਨਹੀਂ ਵੀਰੇ, ਇਹ ਆਪਾਂ ਆਪਣੇ ਪੱਧਰ ਤੇ ਹੀ ਲਗਾਉਣੇ ਹੈਗੇ।
ਠੀਕ ਹੈ।
ਐਗਰੀਮੈਂਟ ਵਾਲਾ ਹਜੇ ਕੋਈ ਮਤਲਬ ਆਪਣੇ ਕਿਸੇ ਪ੍ਰਕਾਰ ਦਾ ਕੋਈ ਕੀਤਾ ਨਹੀਂ ਹੈਗਾ। ਹਾਂ, ਜ਼ਮੀਨ ਆਪਾਂ ਜੇ ਮਤਲਬ ਵੱਧ ਕਾਸ਼ਤ ਕਰਨੀ ਹੋਵੇ ਟਮਾਟਰ ਦੀ, ਫੇਰ ਉਹ ਐਗਰੀਮੈਂਟ ਦਾ ਫਾਇਦਾ। ਆਪਾਂ ਤਾਂ ਓਨਾ ਕੁ ਇੱਕ ਆਈਟਮ ਦੇ ਤੌਰ ਤੇ ਸਾਰੀਆਂ ਵੈਰਾਈਟੀਆਂ ਲੈ ਕੇ ਜਾਂਦੇ ਆ ਨਾ ਥੋੜੀਆਂ ਥੋੜੀਆਂ।
ਵੀ
ਹਾਂ, ਆਉਣ ਵਾਲੇ ਸਮੇਂ 'ਚ ਆਪਾਂ ਹੋਰ ਵਾਧੇ ਦਾ ਸੋਚ ਰਹੇ ਹਾਂਗੇ।
ਤੇ ਵੀ ਜਿਹੜਾ ਟਮਾਟਰ ਦੀ ਖੇਤੀ ਆ ਬਾਈ, ਸਿਰਫ ਆਪਣੇ ਪੱਧਰ ਤੇ ਕਰ ਰਹੇ ਨੇ ਵੀ ਆਪ ਹੀ ਵਿਕਰੀ। ਜਿਵੇਂ ਵਿੱਚ ਪੰਜਾਬ ਦੇ ਲੋਕ ਟਮਾਟਰ ਦੀ ਖੇਤੀ ਕਰਦੇ ਨੇ ਐਗਰੀਮੈਂਟ ਕਰਕੇ, ਤੇ ਉਹਨਾਂ ਨਾਲ ਧੋਖਾ ਵੀ ਹੋ ਜਾਂਦਾ ਨਾ ਬਾਈ, ਬਾਅਦ ਦੇ ਵਿੱਚ ਕੰਪਨੀਆਂ ਚੱਕਦੀ ਨਹੀਂ ਹੈਗੀਆਂ। ਤਾਂ ਵੀ ਜਿਹੜਾ ਕਿਸਾਨ ਦਾ ਤਜਰਬਾ ਵੀ ਜੇ ਉਨੇ ਕੁ ਹੀ ਲਾਇਆ ਵੀ ਜਿੰਨਾ ਕੁ ਇਹਨਾਂ ਤੋਂ ਵਿਕ ਸਕੇ ਮੰਡੀ ਦੇ ਵਿੱਚ ਵੀ ਸੌਖਾ।
ਤੇ ਇਧਰਲੀ ਸਾਈਡ ਆਹ ਕੀ ਚੀਜ਼ ਆ ਗਈ ਬਾਈ?
ਇਹ ਖਰਬੂਜਾ ਆ ਗਿਆ ਜੀ।
ਇਹ ਲੇਟ ਆ ਗਿਆ।
ਹਾਂ, ਇਹ ਆਪਾਂ ਇੱਥੇ ਗੋਭੀ ਦੀ ਇੱਕ ਵਾਰ ਕਾਸ਼ਤ ਲੈ ਕੇ ਤੇ ਇਹਦਾ ਜੋ ਸੈਪਲਿੰਗ ਸੀਗੇ ਤੇ ਬੂਟੇ ਸੀਗੇ, ਆਪਾਂ ਟਰੇਆਂ ਦੇ ਵਿੱਚ ਤਿਆਰ ਕਰ ਲਏ ਸੀਗੇ।
ਠੀਕ ਹੈ। ਠੀਕ ਹੈ।
ਤੇ ਉਹ ਉਸ ਤੋਂ ਬਾਅਦ ਮਤਲਬ ਕਿ ਆਪਣੇ ਵਾਹਣ ਤਿਆਰ ਕਰਕੇ ਲਗਾ ਹਾਂ, ਆਪ ਹੀ ਤਿਆਰ ਕੀਤੇ ਨੇ।
ਇਹ ਵੀ ਬੂਟੇ ਤੁਸੀਂ ਆਪ ਹੀ ਤਿਆਰ ਕਰੇ ਨੇ ਉਰੇ?
ਇਹਦਾ ਵੀ ਇਹ ਦੇਖੋ, ਪਿਛਲੇ ਸਾਲ ਵੀ ਅਸੀਂ ਥੋੜੇ ਜਿਹਾ ਟਰੇਆਂ ਕਰਕੇ ਦੇਖੀਆਂ ਸੀਗੀਆਂ।
ਠੀਕ ਹੈ।
ਤੇ ਤਜਰਬੇ ਸਿਰ ਤੇ ਹੀ ਹੈ ਜੀ, ਹੌਲੀ ਹੌਲੀ ਆਪੇ ਜਿੰਨਾ ਆਪਾਂ ਹੋ ਸਕੇ ਨਾ ਆਪਦੀ ਕਾਸ਼ਤ ਤੇ।
ਇੱਕ ਬੂਟਾ ਕਿੰਨੇ ਕੁ ਚ ਤਿਆਰ ਹੋ ਜਾਂਦਾ ਬਾਈ ਇਹਦਾ ਇਹ?
ਤੇ ਮਹਿੰਗਾ ਇਹ ਤਾਂ ਦੇਖੋ, ਪਹਿਲਾਂ ਤਾਂ ਬੀ ਹੈਗਾ, ਹੁਣ ਇਹ ਬੌਬੀ ਖਰਬੂਜਾ ਹੀ ਆ ਗਿਆ, ਤਕਰੀਬਨ 3-4 ਰੁਪਏ ਦੇ ਦਾ ਬੀ ਪੈਂਦਾ ਹੈਗਾ।
ਠੀਕ ਹੈ। ਠੀਕ।
ਬਾਕੀ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਉੱਤੇ ਵੀ ਇਹ 20-25 ਰੁਪਏ, 30 ਰੁਪਏ, 40 ਰੁਪਏ ਤੱਕ ਜੇ ਬਿਮਾਰੀ ਪੈਂਦੀ, 40 ਰੁਪਏ ਤੱਕ ਵੀ ਬੂਟੇ ਦਾ ਇੱਕ ਖਰਚਾ ਆ ਜਾਂਦਾ ਗਾ ਤਕਰੀਬਨ।
ਇੱਕ ਖਰਚਾ ਆਉਂਦਾ 40 ਰੁਪਏ, ਬਾਕੀ ਜਿਹੜੀ ਝਾੜ ਆ ਉਹ ਤਾਂ ਮੌਸਮ ਤੇ ਡਿਪੈਂਡ ਕਰਦਾ ਹਨਾ ਬਾਈ।
ਹਾਂ, ਝਾੜ ਮੌਸਮ ਤੇ ਜੀ। ਬਿਮਾਰੀ ਦਾ ਵੀ ਮੌਸਮ ਤੇ ਦੇਖੋ, ਜੇ ਬਿਮਾਰੀ ਘੱਟ ਰਹੇ ਜੇ ਫਿਰ ਘੱਟ ਪੈਸਿਆਂ ਦੇ ਵਿੱਚ ਵੀ ਤਿਆਰ ਹੋ ਜਾਂਦਾ, ਕੋਈ ਦਿੱਕਤ ਵਾਲਾ ਕੰਮ ਨਹੀਂ ਰਹਿੰਦਾ।
ਬਾਕੀ ਇਹਦਾ ਮੌਸਮ ਦੇ ਨਾਲ ਵੀ ਕੋਈ ਬਿਮਾਰੀ ਜਿਹੜੀ ਪੈਣੀ ਹੈ ਨਾ ਪੈਣੀ।
ਹਾਂਜੀ।
ਪਲਾਨ ਹੋਵੇ ਬਈ ਤੁਹਾਡਾ ਇਹ ਖੇਤੀ ਸੰਬੰਧੀ ਕੋਈ ਜਾਂ ਕੋਈ ਹੋਰ ਨਵਾਂ ਕੋਈ ਬੀਜ ਲਿਆਉਣ ਦੀ?
ਇਹਦਾ ਪਹਿਲਾਂ ਤਾਂ ਜੀ ਆਪਣਾ ਮਤਲਬ ਕਿ ਆਪਦੇ ਹੁਣ ਕਹਿ ਲਓ ਫਾਰਮ ਨੂੰ ਰਜਿਸਟਰ ਕਰਾ ਕੇ, ਪਹਿਲੀ ਗੱਲ ਤਾਂ ਇਹੀ ਆ ਵੀ ਹਨਾ ਇਹ ਚੀਜ਼ ਦਾ ਆਪਣਾ ਜਿੰਨਾ ਹੋ ਸਕੇ ਕਿ ਇੱਕ ਬ੍ਰਾਂਡ ਬਣਾਉਣ ਦਾ ਮਤਲਬ ਸਿਸਟਮ ਹੋ ਜਾਂਦਾ ਗਾ, ਕਿ ਨਾਮ ਦੇ ਤੌਰ ਤੇ ਹੋ ਜਾਂਦਾ ਵੀ ਆਪਣਾ ਨਾਮ ਚੱਲ ਰਿਹਾ ਸਾਰੇ ਪਾਸੇ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ, ਠੀਕ ਹੈ।
ਤੇ ਉਸੇ ਤਰ੍ਹਾਂ ਦੇ ਆਪਾਂ ਪ੍ਰੋਡਕਟ ਮਤਲਬ ਕਿ ਬਣਾਉਣ ਦੀ ਸੋਚ ਰਹੇ ਹਾਂਗੇ।
ਵੀ ਵਧੀਆ ਕੁਆਲਿਟੀ ਤੱਕ ਲਿਜਾਣ ਦੀ ਭਾਵਨਾ।
ਹਾਂਜੀ, ਕੁਆਲਿਟੀ ਤੱਕ ਲੈ ਜਾਣ।
ਤੇ ਵੀ ਇਹਦੇ ਵਿੱਚ ਬਾਈ ਫਿਰ ਤੁਸੀਂ ਵੀ ਥੋੜਾ ਬਹੁਤਾ ਆਰਗੈਨਿਕ ਵੀ ਕਰਦੇ ਹੋ?
ਹਾਂਜੀ, ਆਰਗੈਨਿਕ ਵੱਲ ਨੂੰ ਵੀ ਤੁਹਾਨੂੰ ਪਹਿਲਾਂ ਆਪਾਂ ਜਦੋਂ ਆਏ ਹੋ ਤੁਸੀਂ ਗੱਲ ਕਰ ਰਹੇ ਸੀਗੇ ਕਿ ਆਰਗੈਨਿਕ ਵੱਲ ਨੂੰ ਥੋੜਾ ਵਧਣ ਦੀ ਕੋਸ਼ਿਸ਼ ਕਰ ਰਹੇ ਹਾਂ।
ਹਾਂਜੀ ਹਾਂ।
ਤੇ ਜਿੰਨਾ ਦੇਖੋ ਇਹ ਜ਼ਮੀਨ ਆਪਾਂ ਠੇਕੇ ਤੇ ਲੈਤੀ ਹੋਈ ਆ, ਉਹ ਖੁਦ ਮਤਲਬ ਕਿ ਇੱਕ ਇਹ ਸੰਸਥਾਵਾਂ ਦੇ ਮਤਲਬ ਮੈਂਬਰ ਨੇ, ਉਹ ਸਾਨੂੰ ਜ਼ਿਆਦਾ ਮਤਲਬ ਇਸ ਚੀਜ਼ ਵੱਲ ਉਤਸ਼ਾਹਿਤ ਕਰਦੇ ਆ ਕਿ ਜਿੰਨਾ ਤੁਸੀਂ ਆਰਗੈਨਿਕ ਵੱਲ ਵਧੋਗੇ।
ਹਾਂਜੀ ਹਾਂ। ਠੀਕ ਹੈ। ਠੀਕ ਹੈ। ਤੇ ਬਾਈ ਇਹ ਸਾਰਾ ਆਪਣਾ ਠੇਕੇ ਤੇ ਲੈ ਕੇ ਕਰ ਰਹੇ ਹੋ ਇਹ?
ਹਾਂਜੀ, ਠੇਕੇ ਤੇ ਜੀ ਸਾਰਾ।
ਠੀਕ ਹੈ। ਵੀ ਠੇਕੇ ਤੇ ਵੀ ਐਡਾ ਰਿਸਕ ਲੈਣਾ ਹਨਾ, ਕੋਈ ਆਮ ਬੰਦੇ ਦੀ ਗੱਲ ਨਹੀਂ ਹੈਗੀ।
ਹਾਂਜੀ। ਹਾਂਜੀ।
ਤੇ ਆਹ ਗੋਭੀ ਆਮ ਹੀ ਆ ਗਈ ਜਾਂ ਕੋਈ ਇਹਦੀ ਕੋਈ ਵੈਰਾਈਟੀ ਆ ਬਾਈ?
ਵੈਰਾਈਟੀ ਇਹ ਮਤਲਬ ਬੰਦ ਗੋਭੀ ਹੈਗੀ। ਬੰਦ ਗੋਭੀ ਕੁਲਵਿੰਦਰ ਕਿਹੜੀ ਕੰਪਨੀ ਦੀ ਲਾਈ ਸੀ ਇਹ?
ਮੇਰੇ ਪੱਕੀ ਯਾਦ ਨਹੀਂ।
ਇਹ ਆਪਾਂ ਐਤਕੀ ਵੈਸੇ ਇੰਨਾ ਲੇਟ ਆਪਾਂ ਕੱਲੀ ਫੁੱਲ ਗੋਭੀ ਦੀ ਲਾਉਣੇ ਹੁੰਦੇ ਆ, ਬੰਦ ਗੋਭੀ ਇੰਨੀ ਲੇਟ ਹਜੇ ਪਈ, ਉਹ ਲੱਕੀ ਦੀ ਆ ਬੰਦ ਫੁੱਲ ਗੋਭੀ।
ਇਹ ਕਦੋਂ ਕੁ ਤਿਆਰ ਹੋ ਜੂ ਬਾਈ ਇਹ?
ਇਹ ਹੁਣ ਵਾਢੀ ਵੱਲ ਨੂੰ ਤਿਆਰ ਹੀ ਹੈ ਜੀ ਬਸ ਇਹ ਚੱਲਣ ਨੂੰ ਤਾਂ।
ਠੀਕ ਹੈ। ਵੀ ਉਹ ਤਾਂ ਵੈਸੇ ਵੀ ਪੰਜਾਬ ਦੇ ਵਿੱਚੋਂ ਗੋਭੀ ਦਾ ਸੀਜ਼ਨ ਤਾਂ ਗਿਆ ਹਨਾ ਬਾਈ, ਇਹ ਲੇਟ।
ਹਾਂ, ਸੀਜ਼ਨ ਗਿਆ ਜੀ। ਸਾਰੀ ਇਹ ਆਪਣੀ ਮਤਲਬ ਲਾਸਟ ਵਾਲੀ ਵੈਰਾਈਟੀ ਹੈ। ਇਹ ਤੋਂ ਬਾਅਦ ਆਪਣੇ ਪੰਜਾਬ ਦੇ ਵਿੱਚ ਤਕਰੀਬਨ 2 ਤੋਂ 3 ਮਹੀਨੇ ਤੱਕ ਇੱਕ ਤਰ੍ਹਾਂ ਦਾ ਮਤਲਬ ਬੰਦ ਕੋਈ ਵੀ ਗੋਭੀ ਆਪਾਂ ਕਰ ਨਹੀਂ ਸਕਦੇ।
ਠੀਕ ਹੈ।
ਹਾਂ, ਠੰਡੇ ਨਹਿਰਾਂ ਦੇ ਇਲਾਕੇ ਜ਼ਰੂਰ ਹੋ ਜਾਂਦੀ ਆ ਜਿਵੇਂ ਹਾਂ ਜੀ, ਫੁੱਲ ਗੋਭੀ ਆ ਗਈ, ਉਹ ਬੰਦ ਗੋਭੀ ਆ ਗਈ ਜੀ।
ਆਹ ਫੁੱਲ ਗੋਭੀ ਆ ਗਈ ਤੇ ਉਹ ਬੰਦ ਗੋਭੀ ਆ ਗਈ। ਤੇ ਉਦੋਂ ਗਾਹਾਂ ਕੀ ਆਪਣਾ ਬਈ ਆਹ ਪਿਆਜ਼ ਆ ਗਿਆ ਨਾ।
ਇਹ ਪਿਆਜ਼ ਜੀ, ਪਿਆਜ਼ ਵੀ ਐਤਕੀ ਆਪਾਂ ਮਤਲਬ ਨਿੱਧਰਾ ਪਹਿਲੀ ਵਾਰੀ ਲਾਇਆ, ਅੱਗੇ ਤਾਂ ਮਾੜਾ ਮੋਟਾ ਜਿਵੇਂ ਵੱਟ ਤੇ ਹੁੰਦਾਗਾ।
ਠੀਕ ਹੈ।
ਦੂਜੀਆਂ ਸਕਾਟਾਂ ਦਾ ਹੈਗਾ।
ਹਾਂ, ਦੋ ਕਿਸਮਾਂ ਨੇ ਇਹ ਵੀ।
ਠੀਕ ਹੈ।
ਉਹ ਸਲਾਦ ਵਾਲਾ ਪਿਆਜ਼ ਆ ਗਿਆ, ਇਹ ਪੱਕਾ ਪਿਆਜ਼ ਆ ਗਿਆ ਇੱਧਰ ਹੀ।
ਠੀਕ ਹੈ।
ਪਟਾਈ ਤੋਂ ਬਾਅਦ ਮਤਲਬ ਮਹੀਨਾ ਕੁ ਮਸਾਂ ਕੱਟਦਾ, ਪਰ ਉਹ ਅੱਧੀ ਕਿਲੋ ਦਾ ਜਾਂਦਾ।
ਠੀਕ ਹੈ। ਅੱਧੇ ਕਿਲੋ ਦਾ ਪਿਆਜ਼ ਹੋ ਜਾਂਦਾ ਇੱਕ।
ਹਾਂਜੀ।
ਤੇ ਫਿਰ
ਜੇ ਆਪਾਂ ਪੈਡਾਂ ਤੇ ਲਾਈਏ ਪ੍ਰੋਪਰ, ਇਹਦੇ ਚ ਹੋ ਜੂ, ਪਾਈਏ ਦਾ ਹੋ ਜੂ ਆਰਾਮ ਨਾਲ ਜੇ ਆਪਾਂ ਨੇ ਇਹ ਲਾਇਆ ਹੋਇਆ।
ਠੀਕ ਹੈ।
ਹਾਂ, ਜੇ ਪੈਡਾਂ ਤੇ ਪ੍ਰੋਪਰ ਅੱਧੀ ਕਿਲੋ ਦਾ ਇਹੋ ਜਿਹਾ ਵੀ ਆ।
ਠੀਕ ਹੈ ਬਾਈ, ਠੀਕ ਹੈ।
ਮੁੱਕਦੀ ਗੱਲ ਇਹ, ਜਿੰਨਾ ਇਹਤੇ ਖਰਚਾ ਕਰਨਾ ਮਲਚਿੰਗ ਦੇ ਉੱਤੇ ਕਰਕੇ ਦੇਖਿਆ ਸੀ ਅਸੀਂ ਨੇ ਪਿਛਲੇ ਸਾਲ ਪੀਸ ਇਹਦਾ, ਜਿਵੇਂ ਆਪਾਂ ਨੇ ਉਹ ਬਾਕੀ ਸ਼ੀਟ ਵਿਛਾਈ ਹੋਈ ਆ ਤੇ ਮਲਚਿੰਗ ਦੇ ਉੱਤੇ ਪਿਆਜ਼ ਮਤਲਬ ਬਹੁਤ ਸੋਹਣਾ ਸਾਈਜ਼ ਦੇ ਗਿਆ ਸੀ।
ਠੀਕ ਹੈ। ਹੂੰ ਹੂੰ।
ਠੀਕ ਹੈ। ਤੇ ਵੀ ਇਹ ਸਾਰੀਆਂ ਅੱਡ ਅੱਡ ਵੈਰਾਈਟੀ ਨੇ ਇਹਨਾਂ ਦੀਆਂ?
ਹਾਂਜੀ, ਦੋ ਵੈਰਾਈਟੀਆਂ ਜੀ ਪਿਆਜ਼ ਦੀ।
ਠੀਕ ਹੈ। ਵੀ ਜਿਹੜੇ ਆ ਕੱਖ ਜੇ ਵੀ ਸਪਰੇਅ ਕਰੀ ਹੋਈ ਆ ਬਈ ਇਹਦੇ?
ਹਾਂ, ਇਹ ਤੇ ਸਪਰੇਅ ਕੀਤੀ ਸੀਗੀ ਜੀ।
ਇਹ ਕਿਹੜੀ ਸਪਰੇਅ ਆਉਂਦੀ ਹੈ ਬਈ ਇਹਦੇ ਤੇ ਇੱਕ?
ਇਹ ਗੋਲ ਆਉਂਦੀ ਹੈ ਵੀਰੇ।
ਅੱਛਾ, ਹਾਂ, ਗੋਲ ਆਉਂਦੀ ਹੈ ਨਾ।
ਹੂੰ।
ਵੀ ਸਾਰੇ ਕੱਖ ਹੀ ਮਾਰ ਦਿੰਦੀ?
ਗੰਢੇ ਤੇ ਹੋ ਜਾਂਦੀ ਹੈ।
ਹਾਂ, ਲਸਣ ਗੰਢੇ ਨੂੰ ਕੁਛ ਨਹੀਂ ਕਹਿੰਦੀ।
ਫਸਲ ਤੇ ਕੋਈ ਨੁਕਸਾਨ ਨਹੀਂ ਕਰਦੀ?
ਨਾ, ਕੋਈ ਨੁਕਸਾਨ।
ਠੀਕ ਹੈ।
ਇਹਦਾ ਹੁਣ ਕੇਰਾਂ ਮਾਰਤੇ, ਹੁਣ ਉਹਦੇ ਨੂੰ ਗੰਢੇ ਪੱਟਣਾ ਯਾਰ, ਦੁਬਾਰੇ ਚੱਲਣਗੇ।
ਕਿੰਨੇ ਕੁ ਦੀ ਪੈ ਜਾਂਦੀ ਹੈ ਬਈ ਇਹ ਵੀ ਮੈਂ ਇੱਕ ਢੋਲੀ ਦੇ ਵਿੱਚ ਅੰਦਾਜ਼ਾ ਜਾਂ?
ਇਹ ਚ ਹੱਥ ਵਾਲੀ ਢੋਲੀ ਦੀ 1 ml 1 litre ਦੀ ਪੈਂਦੀ ਆ।
ਠੀਕ।
15 ਕੁ ml ਪੈਂਦੀ ਆ।
ਠੀਕ।
ਛੋਟੀ ਢੋਲੀ 15 ਦੇ ਪਏ, ਵੱਡੀ ਢੋਲੀ ਮਤਲਬ ਤੁਹਾਡੀ 25 ਦੀ ਪੈ ਜਾਏਗੀ।
ਠੀਕ ਹੈ ਬਈ।
ਵੱਡੀ ਢੋਲੀ ਤੇ ਆਪਾਂ ਤਾਂ ਨਹੀਂ ਕਰਦੇ ਤਕਰੀਬਨ ਵੀ ਆਲੇ ਦੁਆਲੇ ਦੂਜੀ ਫਸਲ ਵੱਲ ਨੂੰ ਉੱਡ ਜਾਂਦੀ ਆ।
ਨਾ, ਹੱਥ ਵਾਲੀ ਨਾਲ।
ਹਾਂ, ਛੋਟੀ ਢੋਲੀ ਦਾ ਫਾਇਦਾ ਰਹਿੰਦਾ।
ਹੁੰਦੀ ਆ, ਉਹ ਤਾਂ ਫਿਰ ਆਟੇ ਹੁੰਦਾ।
ਹਾਂ, ਉਹ ਫਿਰ ਆਪਾਂ ਨੂੰ ਉਸ ਹਿਸਾਬ ਤੇ ਕਰ ਲੈਂਦੇ ਨੇ ਜੀ।
ਅੱਛਾ, ਇਹ ਤਰਬੂਜ ਆ ਗਏ।
ਤਰਬੂਜ ਕਹ ਲਓ, ਮਤੀਰਾ ਕਹਿੰਦੇ ਨੇ ਆਪਣੇ।
ਹਾਂ ਹਾਂ।
ਇਹ ਵੀ ਤੁਹਾਨੂੰ ਅਲੱਗ-ਅਲੱਗ ਮਤਲਬ ਕਿ ਸਾਈਜ਼ ਤੇ ਰੰਗ ਦੇ ਮਿਲਣਗੇ।
ਠੀਕ ਹੈ। ਇਹਦੇ ਕਿਹੜੇ ਕਿਹੜੇ ਰੰਗ ਨੇ ਬਈ? ਇੱਕ ਤਾਂ ਹਰਾ
ਹੈ ਤਾਂ ਸਾਰਾ ਲਾਲ ਰੰਗ ਦਾ ਅੰਦਰੋਂ ਦਾ।
ਠੀਕ ਹੈ।
ਤੇ ਵੈਰਾਈਟੀ ਵੀ ਆਪਣੇ ਤਕਰੀਬਨ ਇਹ ਵਾਲੀ ਜ਼ਿਆਦਾ ਲਗਾਈ ਹੈਗੀ।
ਅੱਛਾ।
ਜੰਨਤ ਕਿਹਾ ਕੁਲਵਿੰਦਰ ਨਾ?
ਲੱਗਿਆ ਹੋਇਆ।
ਹਾਂ, ਜੰਨਤ ਜ਼ਿਆਦਾ ਲੱਗਿਆ ਹੋਇਆ।
ਜੰਨਤ ਵੈਰਾਈਟੀ ਹੈ ਬਈ।
ਤੇ ਇਹ ਸਾਈਜ਼ ਆਪਣਾ ਤਕਰੀਬਨ ਛੋਟਾ, ਉਧਰ ਜੇ ਆਪਾਂ ਪਰਲੀ ਸਾਈਡ ਪਤਾ ਨਹੀਂ ਵੱਟਾਂ ਦਾ ਕੋਈ ਗਰਮੈਸ਼ ਰਹੀ ਉਹਨੂੰ ਟਾਹਲੀ ਦੀ, ਕੀ ਚੱਕਰ ਰਿਹਾ, ਅਸੀਂ ਆਪ ਵੀ ਹੈਰਾਨ ਆ ਵੀ ਵੱਡੇ ਵੱਡੇ ਉਧਰ ਸਾਈਜ਼ ਜ਼ਿਆਦਾ ਹੋ ਰੱਖਿਆ ਮੂਹਰੇ।
ਠੀਕ ਹੈ ਵੀ ਉਧਰ।
ਹਾਂ, ਇੱਕ ਮੈਨੂੰ ਲੱਗਦਾ ਕੰਪਨੀ ਦਾ ਹੀ ਫਰਕ ਸੀ ਨਾ ਬੀਜ ਦਾ ਉਹਦਾ।
ਕੰਪਨੀ ਦਾ ਫਰਕ ਹੋ ਸਕਦਾ।
ਹਾਂ।
ਸੈਂਪਲ ਦਿੱਤਾ ਸੀ।
ਉਹ ਸੈਂਪਲ ਆਇਆ ਸੀਗਾ ਸਾਡੇ ਕੋਲ।
ਅੱਛਾ।
50 ਗ੍ਰਾਮ ਦਾ ਸੀਗਾ।
ਸੈਂਪਲ ਆਇਆ ਹੋਇਆ ਡਿਲੀਵਰੀ।
ਠੀਕ ਹੈ।
ਇਹ ਚੀਜ਼ਾਂ ਵੀਰੇ ਇਹੀ ਆ ਵੀ ਚੈੱਕ ਕਰ ਕਰਕੇ ਨਾ ਜਿਹੜਾ ਆਪਣੇ ਜ਼ਿਆਦਾ ਸੂਤ ਬੈਠੇ ਤੇ ਝਾੜ ਪੱਖੋਂ, ਬਿਮਾਰੀਆਂ ਪੱਖੋਂ ਤੁਹਾਨੂੰ ਪਹਿਲਾਂ ਦੱਸਿਆ ਵੀ।
ਹੂੰ ਹੂੰ। ਇਹ ਤੁਸੀਂ ਪਹਿਲੀ ਵਾਰ ਲਾਇਆ ਮਤੀਰਾ ਬਈ ਇਹ?
ਨਹੀਂ, ਲਗਾਣੇ ਅੱਗੇ ਵੀ।
ਅੱਛਾ।
ਹਾਂ, ਇਹ ਤਾਂ ਕਾਫੀ ਟਾਈਮ ਦਾ ਲੱਗ ਰਿਹਾ।
ਖਰਬੂਜਾ ਤੇ
ਉਸ ਤੋਂ ਗਾਹਾਂ ਬਤਾਊਂ ਤਿਆਰ ਹੋ ਰਹੇ ਜੀ।
ਇਹ ਤੇ ਕਿੰਨਾ ਕੁ ਖਰਚਾ ਆ ਜਾਂਦਾ ਬਈ ਇਹਦੇ ਏਕੜ ਤੇ, ਜੇ ਆਪਾਂ ਹਿਸਾਬ ਜਿਹਾ ਲਾਈਏ ਵੀ ਬੀਜ ਦਾ ਜਾਂ?
ਬੀਜ ਪੱਖੋਂ ਇਹ ਥੋੜਾ ਜਿਹਾ ਉਹਦੇ ਨਾਲੋਂ ਖਰਬੂਜੇ ਤੋਂ ਮਤਲਬ ਡਾਊਨ ਰਹਿੰਦਾ ਹੈਗਾ, ਸਸਤਾ ਰਹਿੰਦਾ ਹੈਗਾ।
ਠੀਕ ਹੈ।
ਤੇ ਪਰ ਇਹਨੂੰ ਬੇਲ ਵੀ ਦੂਰ ਲੱਗਦੀ ਹੈ, ਬੀਜ
ਦੂਰ ਲੱਗਦੇ ਆ।
ਇਹਨੂੰ ਵੇਚਣ ਦੀ ਦਿੱਕਤ ਨਹੀਂ ਆਉਂਦੀ ਕੋਈ ਬਈ?
ਘੱਟ ਲੱਗਦਾ ਨਾ, ਇਹਨੂੰ ਕੋਈ ਦਿੱਕਤ ਨਹੀਂ ਵੀਰੇ, ਇਹ ਤਾਂ ਜਿੰਨਾ ਉੱਪਰ ਚੜ੍ਹਿਆ ਇਹ ਤਾਂ ਉਨੀ ਫੈਲਦੀ ਹੋਆ ਬੇਲ।
ਨਾ, ਨਾ, ਕੋਈ ਦਿੱਕਤ ਨਹੀਂ।
ਠੀਕ ਹੈ।
ਇਹ ਤੁਸੀਂ ਦੇਖੋਗੇ ਜਿੱਥੇ ਆ ਇੱਕ ਟੂਸਾ ਚੱਲ ਪਿਆ, ਜੇ ਆਹ ਟੁੱਟ ਗਿਆ ਤਾਂ ਮਗਰਲੇ 10 ਟੂਸੇ ਹੋਰ ਤਿਆਰ ਨੇ।
ਅੱਛਾ।
ਹਾਂ।
ਇਹਨੂੰ ਕੋਈ ਸਿੱਧ ਸੁੱਧ ਦਾ ਵੀ ਨਹੀਂ ਹੈਗਾ।
ਸਿੱਧ ਦਾ ਵੀ ਨਹੀਂ, ਇਹ ਤਾਂ ਆਪੀ ਸਿੱਧ ਦਾ ਸਾਰੀ ਭਰ ਲੈਂਦੀ ਆ ਇਹ।
ਠੀਕ ਹੈ।
ਇੱਥੇ ਤੁਸੀਂ ਦੇਖ ਸਕਦੇ ਹੋ, ਇੱਥੇ ਸਾਈਜ਼ ਵੱਡਾ ਪਿਆ ਦੇਖੋ ਸਾਰਾ।
ਫਿਰ ਇਹਨਾਂ ਦੇ ਵੀ ਕੋਈ ਸਪਰੇਅ ਸਪਰੂ ਕਰਨੀ ਪੈਂਦੀ ਹੈ ਗਰੋਥ ਵਾਸਤੇ?
ਹਾਂਜੀ।
ਸਪਰੇਅ ਕਰਨੀ ਪੈਂਦੀ ਹੈ ਮੈਂ ਕਿਹਾ ਕੋਈ ਗਰੋਥ ਵਾਸਤੇ?
ਗਰੋਥ ਵਾਸਤੇ ਦੇਖੋ, ਪਹਿਲਾਂ ਤਾਂ ਸਭ ਤੋਂ ਜਿਹੜੀ ਵੱਡੀ ਚੀਜ਼ ਹੈਗੀ, ਆਪਣੇ ਜੋ ਵੀਰ ਘੋਲ ਕਰ ਜਾਂਦੇ, ਥੱਲੇ ਟਰਾਲੀਆਂ ਸਿੱਟੋ ਰੂੜੀ ਦੀਆਂ, ਚਾਹੇ ਮੁਰਗੇ ਦੀਆਂ।
ਹੂੰ ਹੂੰ। ਠੀਕ ਹੈ। ਠੀਕ ਹੈ।
ਹਾਂ, ਸਿਆਲ ਦੇ ਵਿੱਚ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਆ।
ਠੀਕ ਹੈ।
ਉਹ ਤੁਹਾਨੂੰ ਗੱਲ ਆ ਵੀ ਬਾਹਰ ਵਾਲੇ ਜੋ ਦਵਾਈਆਂ ਨੇ, ਬਿਮਾਰੀਆਂ ਨੇ, ਥੋੜੀ ਕਿਤੇ ਹੀ ਘੱਟ ਰਹਿ ਜਾਂਦੀਆਂ ਨੇ।
ਵੀ ਸਿਆਲ ਦੇ ਵਿੱਚ ਛੱਟਣਾ ਚਾਹੀਦਾ?
ਹਾਂ, ਸਿਆਲ ਜਦੋਂ ਆਪਾਂ ਮਤਲਬ ਕਿ ਉਹ ਕਰ ਦਿਆਂਗੇ।
ਇਹ ਆਪਾਂ ਸਿਆਲਾਂ 'ਚ ਛੱਡਦੇ।
ਮੁਰਗਿਆਂ ਦਾ ਰੇਹ ਉਦੋਂ ਗਰਮੈਸ਼ ਦੇ ਤੌਰ ਤੇ।
ਹੁਣ ਆਪਾਂ ਤਿਆਰ ਕਰਿਆ, ਜਿਵੇਂ ਖਰਬੂਜੇ ਦਾ ਤਿਆਰ ਕਰਿਆ, ਤਰਬੂਜ ਦਾ ਕਰਿਆ ਸੀਗਾ ਜਨਵਰੀ ਫੈਬ ਚ।
ਠੀਕ ਹੈ।
ਉਦੋਂ ਆਪਾਂ ਸਾਰਾ ਰੂੜੀ ਦਾ ਰੇਹ ਪਾਇਆ ਸੀ ਇਹ ਚ ਵੀ, ਚਾਹੇ ਰੂੜੀ ਦਾ ਰੇਹ ਪਏ ਚਾਹੇ ਮੁਰਗਿਆਂ ਦਾ।
ਠੀਕ ਹੈ।
ਇਹ ਛੇਤੀ ਉਹ ਕਰਦਾ ਗਾ, ਰੂੜੀ ਦਾ ਰੇਹ ਹੌਲੀ ਹੌਲੀ ਲੱਗਦਾ।
ਠੀਕ ਹੈ, ਉਹ ਮਾੜਾ ਥੋੜਾ ਜਿਹਾ ਛੇਤੀ ਲੱਗ
ਗਰਮੈਸ਼ ਦੇ ਦਿੰਦਾ। ਜੇ ਹੁਣ ਠੰਡ ਦੇ ਵਿੱਚ ਆਪਾਂ ਠੰਡ ਤੋਂ ਬਚਾਉਣੀਆਂ ਨੇ, ਤਾਂ ਉਸ ਟਾਈਮ ਮੁਰਗੇ
ਠੀਕ ਹੈ।
ਤੁਸੀਂ ਕਨੇਡਾ ਤੋਂ ਆ ਕੇ ਵੀ ਕਿਵੇਂ ਇੱਥੇ ਲੱਗ ਰਿਹਾ ਤੁਹਾਨੂੰ ਕੰਮ ਕਰਨਾ?
ਕੰਮ ਹੀ ਇੱਥੇ ਆਨੰਦ ਹੈਗਾ।
ਠੀਕ ਹੈ।
ਦੇਖੋ, ਇੱਕ ਮਤਲਬ ਕਿ ਬਚਪਨ ਇਸੇ ਚੀਜ਼ ਤੇ ਬੀਤਿਆ ਹੋਇਆ ਸੀਗਾ ਤਾਂ ਉਹ ਚੀਜ਼ 'ਚ ਜ਼ਿਆਦਾ ਇੱਕ ਮਨ ਲੱਗਦਾ ਹੈਗਾ।
ਠੀਕ ਹੈ।
ਹਾਂ, ਇੱਕ ਜਿਹੜਾ ਉਹ ਕੰਮ ਦਾ ਸਿਸਟਮ ਸੀਗਾ, ਉਹ ਥੋੜਾ ਜ਼ਰੂਰ ਉੱਥੇ ਜਾ ਕੇ ਚੇਂਜ ਹੋਇਆ ਹੈਗਾ।
ਠੀਕ ਹੈ, ਤੇ ਉੱਥੇ ਤੇ ਇੱਥੇ ਦਾ ਕਿੰਨਾ ਕੁ ਫਰਕ ਲੱਗਿਆ ਤੁਹਾਨੂੰ ਵੀ ਜਿਵੇਂ?
ਫਰਕ ਆਪਣਾ ਸਮਾਜਿਕ ਤੌਰ ਤੇ ਤਾਂ ਵੀਰੇ ਬਹੁਤ ਹੈ।
ਠੀਕ ਹੈ।
ਤੇ ਪੈਸੇ ਦੇ ਤੌਰ ਤੇ ਆਪਾਂ ਕਹਿ ਸਕਦੇ ਹਾਂ, ਆਪਾਂ ਉਹਨੂੰ ਮੈਚ ਕਰ ਸਕਦੇ ਹਾਂ, ਪਰ ਉੱਥੇ ਰਹਿ ਕੇ ਆਪਾਂ ਸਮਾਜਿਕ ਤੌਰ ਤੇ ਇਹ ਵਾਲੇ ਸਮਾਜ ਨੂੰ ਮੈਚ ਨਹੀਂ ਕਰ ਸਕਦੇ।
ਠੀਕ ਹੈ।
ਇੱਥੇ ਰਹਿ ਕੇ ਆਪਾਂ ਪੈਸਾ ਓਨਾ ਕਮਾ ਸਕਦੇ ਹਾਂ, ਕਰਦੇ ਕਰਾਉਂਦੇ ਤਕਰੀਬਨ ਇੱਥੇ ਬਹੁਤ ਆਪਣੇ ਵੀਰ ਭਾਈ ਹੈਗੇ ਨੇ ਜਿਹੜੇ ਮਤਲਬ ਉਦੋਂ ਵੱਧ ਹੀ ਚੱਲ ਰਹੇ ਨੇ, ਹਨਾ।
ਠੀਕ ਹੈ। ਠੀਕ ਹੈ।
ਉੱਥੇ ਆਪਣਾ ਰੌਲਾ ਇਹ ਚੀਜ਼ ਦਾ ਹੈਗਾ ਕਿ ਜੇ ਆਪਣਾ 100 ਬੱਚਾ ਜਾਂਦਾ ਹੈਗਾ ਜਾਂ 100 ਲੋਕ ਜਾਂਦੇ ਨੇ, 100 ਦੇ ਵਿੱਚੋਂ ਤਕਰੀਬਨ 10%, 15% ਨੇ ਜਿਹੜੇ ਆਪਣੇ ਕਿਸੇ ਮੰਜ਼ਿਲ ਤੱਕ ਪਹੁੰਚਦੇ ਨੇ।
ਠੀਕ ਹੈ।
ਤਾਂ ਉਹ 10-15% ਨੂੰ ਦੇਖ ਕੇ ਬਾਕੀ ਦੇ 80-90% ਨੂੰ ਉਹਨਾਂ ਦੇ ਘਰ ਦੇ ਪ੍ਰੈਸ਼ਰ ਕਰ ਕਰ ਜ਼ਿਆਦਾ ਤੰਗ ਕਰ ਲੈਂਦੇ।
ਠੀਕ ਹੈ।
ਹੁਣ ਸਾਡੇ ਮਾਪਿਆਂ ਨੂੰ ਅਸੀਂ ਤੇ ਦੇਖਿਆ ਹੈਗਾ ਵੀ ਖੇਤੀ ਦੇ ਵਿੱਚ ਭਾਈ ਖੱਪਦਿਆਂ ਨੂੰ।
ਠੀਕ ਹੈ।
ਠੀਕ ਹੈ, ਆਪਾਂ ਨੂੰ ਉਦਾਂ ਦਾ ਖੁੱਲਾ ਮਾਹੌਲ ਚਾਹੀਦਾ, ਉੱਚਾ ਬੋਲਣਾ ਤੇ ਖੁੱਲੇ ਖੁੱਲੇ ਤੁਰੇ ਫਿਰਨਾ, ਬਸ ਉਦਾਂ ਦਾ ਤਾਂ ਆਪਣਾ ਮਨ ਇੱਥੇ ਵੱਧ ਲੱਗਦਾ।
ਠੀਕ ਹੈ, ਤੇ ਬਾਈ ਦਾ ਕਹਿਣਾ ਵੀ ਅਸੀਂ ਮਿੱਟੀ ਦੇ ਵਿੱਚ ਹੀ ਖੇਡੇ, ਮਿੱਟੀ ਦੇ ਵਿੱਚ ਹੀ ਪਲੇ ਤੇ ਮਿੱਟੀ ਦੇ ਵਿੱਚ ਹੀ ਕੰਮ ਕਰਨਾ ਵਧੀਆ ਲੱਗਦਾ ਹੈ, ਵੀ ਜਿਹੜਾ ਕਿ ਵਿਦੇਸ਼ ਤੋਂ ਇਹ ਪੰਜਾਬ ਦੇ ਵਿੱਚ ਆ ਕੇ ਜਿਵੇਂ ਦੇਖਿਆ ਜਾਵੇ ਕਿ ਅੱਜ ਦੇ ਜਵਾਨੀ ਜਿਹੜੀ ਵਿਦੇਸ਼ਾਂ ਤੋਂ ਪੰਜਾਬ ਆਉਂਦੀ ਹੈ ਤਾਂ ਉਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਜ਼ਿਆਦਾ ਫੁਕਰਪਣਾ ਹੁੰਦਾ ਨਾ ਬਾਈ, ਪਰ ਤੁਸੀਂ ਫਿਰ ਵੀ ਮਿੱਟੀ ਦੇ ਨਾਲ ਜੁੜੇ ਹੋ ਤਾਂ ਇਹ ਬਹੁਤ ਵੱਡੀ ਗੱਲ ਹੈ ਵੀ ਆਪਣੇ ਖੇਤ ਦੇ ਵਿੱਚ ਕੰਮ ਕਰਨਾ ਤਾਂ ਹਰ ਇੱਕ ਇਨਸਾਨ ਦੇ ਵੱਸ ਦੀ ਗੱਲ ਨਹੀਂ। ਪਰ ਮੈਂ ਤੁਹਾਨੂੰ ਕਈ ਵਾਰ ਦੇਖਿਆ ਵੀ ਤੁਸੀਂ ਆਪਣੇ ਖੇਤ ਦੇ ਵਿੱਚ ਹੀ ਕੰਮ ਕਰਦੇ ਰਹਿੰਦੇ ਹੋ, ਹਨਾ?
ਹਾਂਜੀ।
ਵੀ ਕਦੇ ਬਾਈ ਦੇ ਹੱਥ ਦੇ ਵਿੱਚ ਫੋਨ ਨਹੀਂ ਦੇਖਿਆ ਜਾਂ ਕਿਤੇ ਇੱਥੇ ਰੋਡ ਤੇ ਖੜੇ ਜਾਂ ਮੋੜ ਤੇ ਖੜੇ ਨਹੀਂ ਦੇਖਿਆ। ਜਦੋਂ ਵੀ ਦੇਖਾਂਗੇ ਜਾਂ ਬਾਈ ਦੇ ਸਿਰ ਤੇ ਕਰੇਟ ਹੋਊ ਜਾਂ ਢੋਲੀ ਹੋਊ ਜਾਂ ਫਿਰ ਕੋਈ ਫਸਲ ਦੇ ਵਿੱਚ ਤੜਾਈ ਕਰਦੇ ਹੋਣਗੇ। ਤੇ ਸੋ ਬਾਈ ਦਾ ਜਿਹੜਾ ਤਜਰਬਾ ਹੈ ਬਹੁਤ ਵਧੀਆ, ਤੇ ਜਿਹੜੇ ਕਿ 12-13 ਏਕੜ ਦੇ ਵਿੱਚ ਬਾਈ ਦੀ ਜਿਹੜੀ ਸਬਜ਼ੀ ਦੀ ਕਾਸ਼ਤ ਕੀਤੀ ਹੋਈ ਹੈ, ਤੇ ਜੇ ਆਪਾਂ ਮੁਨਾਫੇ ਦੀ ਗੱਲ ਕਰੀਏ ਬਾਈ, ਜਿਹੜੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਖਰਚਾ ਵੀ ਬਹੁਤ ਆ ਜਾਂਦਾ ਹੋਣਾ ਤੁਹਾਡਾ, ਹਨਾ?
ਹਾਂਜੀ।
ਤਾਂ ਵੀ ਇਹਦੇ ਵਿੱਚ ਕੁਝ ਬਚਤ ਬਾਰੇ?
ਬਚਤ ਇਹ ਦੇਖ ਲਓ ਜੀ, ਆਪਣਾ ਅਸੀਂ ਸਿੱਧਾ ਅੰਦਾਜ਼ਾ ਲਾ ਕੇ ਚੱਲਦੇ ਹੁੰਦੇ, ਜੇ 12 ਕਿੱਲੇ ਲਾਏ ਹੋਏ ਨੇ, ਤਾਂ 12 ਵਿੱਚੋਂ ਜਾ ਕੇ ਆਪਾਂ ਨੂੰ ਤਕਰੀਬਨ 2 ਤੋਂ 3 ਏਕੜ ਦੀ ਜਿਹੜਾ ਮੁਨਾਫਾ ਫਸਲ ਦੇ ਕੇ ਜਾਊਗੀ।
ਠੀਕ ਹੈ।
ਬਾਕੀ ਹੁਣ ਵਿੱਚ ਤਾਂ ਖਰਚਾ ਆ ਗਿਆ, ਦਵਾਈਆਂ ਕਰ, ਮਤਲਬ ਕਿ ਠੇਕਾ ਵੀ, ਕਿਉਂਕਿ ਮੇਨ ਠੇਕੇ ਤੇ ਹੈ, ਜੇ ਠੇਕੇ ਤੇ ਨਾ ਹੋਵੇ ਫਿਰ ਥੋੜਾ ਜਿਹਾ ਪਰਸੈਂਟ ਜ਼ਿਆਦਾ ਵੱਧ ਜਾਂਦੀ ਹੈ।
ਤੇ ਬਾਈ 10 ਏਕੜ ਠੇਕੇ ਤੇ ਲੈ ਕੇ ਵੀ ਆਪਣੇ ਖੇਤ ਦੇ ਵਿੱਚ ਇੰਨਾ ਖਰਚਾ ਕਰਕੇ ਫਿਰ ਵੀ ਇੰਨੀ ਮਿਹਨਤ ਕਰਦਾ ਤਾਂ ਬਹੁਤ ਵੱਡੀ ਗੱਲ ਹੈ। ਜੇ ਦੇਖਿਆ ਜਾਵੇ ਤਾਂ ਬਚਤ ਬਾਈ ਨੇ ਆਖਿਆ ਵੀ ਇਹ 10-12 ਕਿੱਲਿਆਂ ਦੇ ਵਿੱਚੋਂ ਸਿਰਫ 1-2 ਕਿੱਲਿਆਂ ਦੀ ਜਿਹੜੀ ਬਚਤ ਆ ਪੱਲੇ ਪੈਣੀ ਹੈ, ਤੇ ਬਾਕੀ ਬੀਜ ਮਹਿੰਗੇ ਨੇ, ਸਪਰੇਹਾਂ ਮਹਿੰਗੀਆਂ ਨੇ, ਤੇ ਵੇਚਣ ਦੇ ਲਈ ਜਾਣਾ ਪੈਂਦਾ ਤਾਂ ਦੂਰ ਨੇੜੇ, ਤਾਂ ਖਰਚੇ ਹੋ ਜਾਂਦੇ ਨੇ ਨਾ ਬਾਈ।
ਹਾਂਜੀ।
ਤਾਂ ਲੇਬਰ ਲੂਬਰ ਦੀ ਦਿੱਕਤ ਤਾਂ ਨਹੀਂ ਆਉਂਦੀ ਬਾਈ ਫਿਰ?
ਲੇਬਰ ਦੀ ਦਿੱਕਤ ਆਉਂਦੀ ਹੈ ਜੀ। ਦੇਖੋ, ਆਪਣੇ ਜੋ ਪਿੰਡਾਂ ਦੇ ਵਿੱਚ ਲੇਬਰ ਹੈਗੀ ਹੈ ਨਾ, ਹੁਣ ਆਪਣਾ ਤੁਸੀਂ ਦੇਖਿਆ ਕਿ ਫੀਮੇਲ ਨੇ ਆਪਣੇ ਪੰਜ ਤੋਂ ਛੇ ਔਰਤਾਂ ਨੇ ਪਿੰਡ ਦੇ ਵਿੱਚੋਂ ਹੀ ਨੇ, ਹਨਾ।
ਠੀਕ ਹੈ। ਹਾਂਜੀ।
ਤਾਂ ਤੜਾਈ ਵਾਸਤੇ ਤਕਰੀਬਨ ਦੇਖੋ ਇਹਨਾਂ ਦਾ ਕੰਮ ਆ, ਹਲਕਾ ਕੰਮ ਆ, ਇਹਨਾਂ ਨੂੰ ਵੀ ਇਹ ਕੰਮ ਕਰ ਸਕਦੀਆਂ ਨੇ।
ਠੀਕ ਹੈ।
ਜੇ ਜ਼ੋਰ ਦੇ ਕੰਮ ਵਾਸਤੇ ਹੁਣ ਦੇਖੋ ਆਪਣੇ ਬਾਂਸ ਗੱਡਣੇ ਸੀ, ਆਪਣੇ ਲੇਟ ਇਸ ਵਾਰ ਤਾਂ ਹੋਏ ਨੇ ਕਿਉਂਕਿ ਇਹ ਹੋਲੀ ਦੇ ਨੇੜੇ ਆ ਕੇ ਤਕਰੀਬਨ ਇੱਕ ਮਹੀਨਾ ਇਹਨਾਂ ਦੀ ਘਾਟ ਪੈਂਦੀ ਹੈ ਜੋ ਆਪਣੇ ਬਿਹਾਰੀ ਆਉਂਦੇ ਨੇ।
ਠੀਕ ਹੈ, ਹਾਂ ਹਾਂ।
ਤਾਂ ਉਸ ਟਾਈਮ ਇਹਨਾਂ ਦਾ ਇੱਕ ਵੱਡਾ ਤਿਉਹਾਰ ਹੈ, ਮਨਾਉਣ ਜਾਂਦੇ ਨੇ, ਆਪਾਂ ਉਹ ਚੀਜ਼ ਤੇ ਕਿਸੇ ਨੂੰ ਉਹ ਵੀ ਨਹੀਂ ਕਰ ਸਕਦੇ, ਹਨਾ।
ਵੀ ਮੰਨ ਲਾ ਪੰਜਾਬ ਦੀ ਖੇਤੀ ਦੇ ਵਿੱਚ ਵੀ ਜੇ ਮੰਨਿਆ ਜਾਵੇ ਤਾਂ ਬਿਹਾਰੀ ਭਈਆਂ ਦਾ ਵੀ ਬਹੁਤ ਵੱਡਾ ਰੋਲ
ਹਾਂ, ਇਹਨਾਂ ਦਾ ਬਹੁਤ, ਦੇਖ ਹੁਣ ਆਪਾਂ ਰੌਲਾ ਤਾਂ ਇਹ ਚੀਜ਼ ਦਾ ਬਹੁਤ ਪੈ ਜਾਂਦਾ ਕਿ ਐ ਨੇ, ਮਾੜੇ ਨੇ, ਪਰ ਦੇਖੋ ਕੰਮ ਨਾ ਆਪਣੇ ਪਿੰਡ ਦਾ ਹੁਣ ਜੇ ਸਿੱਧੀ ਗੱਲ ਲਾਵਾਂ ਤਾਂ ਅਸੀਂ ਤਕਰੀਬਨ ਅਸੀਂ ਕਈ ਕਈ ਦਿਨ ਪੁੱਛਦੇ ਰਹਿੰਦੇ ਆ ਤਾਂ ਪਿੰਡ ਦੇ ਵਿੱਚ ਜੋ ਇੱਕ ਸਾਨੂੰ ਮਰਦ ਜੋ ਬੰਦਾ ਚਾਹੀਦਾ ਕਹੀ ਚਲਾਉਣ ਵਾਸਤੇ ਜਾਂ ਜ਼ੋਰ ਦੇ ਕੰਮ ਵਾਸਤੇ। ਔਰਤਾਂ ਆ ਜਾਂਦੀਆਂ ਨੇ, ਬੰਦੇ ਨਹੀਂ ਕੋਈ ਆਉਂਦਾ ਖੇਤ ਦੇ ਵਿੱਚ।
ਵੀ ਦੇਖਿਆ ਜਾਵੇ ਵੀ ਬਿਹਾਰੀਆਂ ਬਿਨਾਂ ਆਪਣੇ ਪੰਜਾਬ ਦੀ ਖੇਤੀ ਨਹੀਂ ਹੋ ਸਕਦੀ।
ਹਾਂਜੀ।
ਹੁੰਦੀ ਨਹੀਂ ਵੀਰੇ ਪੰਜਾਬ। ਇਹ ਤਾਂ ਬਸ ਇਕੱਲਾ ਰੌਲਾ ਪਾਉਣ ਵਾਲੇ ਨੇ ਵੀ ਕੰਮ ਨਹੀਂ ਮਿਲਦਾ, ਬੇਰੁਜ਼ਗਾਰੀ।
ਠੀਕ ਹੈ।
ਕੰਮ ਕਰਕੇ ਨਹੀਂ ਰਾਜੀ ਹੈਗਾ।
ਹਾਂਜੀ।
ਬਥੇਰਾ ਅਸੀਂ ਹੁਣ ਸਾਡੀ 10,000 ਵੋਟ ਆ ਸਾਡੇ ਪਿੰਡ ਦੀ।
ਠੀਕ ਹੈ।
ਕੋਈ ਨਹੀਂ ਆਉਂਦਾ ਹੈਗਾ, ਬਥੇਰਾ ਅਸੀਂ ਜ਼ੋਰ ਲਾਉਣੇ ਆ।
ਤੇ ਇਹ ਵੀ ਬਹੁਤ ਵੱਡਾ ਰੋਲ ਹੈ ਜਿਹੜਾ ਵੀ ਜੇ ਦੇਖਿਆ ਜਾਵੇ ਤਾਂ 10-12 ਏਕੜ ਦੇ ਵਿੱਚੋਂ ਨਦੀਨ ਵੀ ਕੱਢਣੇ ਨੇ, ਸਪਰੇਹਾਂ ਵੀ ਕਰਨੀਆਂ ਨੇ, ਹਨਾ ਬਈ, ਨਵੇਂ ਬੀਜ ਵੀ ਲਾਉਣੇ ਨੇ, ਤੜਾਈ ਵੀ ਕਰਨੀ ਆ, ਤਾਂ ਇਹਦੇ ਵਾਸਤੇ ਵੀ ਬਹੁਤ ਵੱਡਾ ਉਪਰਾਲਾ ਕਰਨਾ ਪੈਂਦਾ ਨਾ ਲੇਬਰ ਦਾ।
ਜਿਵੇਂ ਹੁਣ ਆਪਾਂ ਬਤਾਊਆਂ 'ਚ ਖੜੇ ਆ, ਹੁਣ ਤਾਂ ਤਕਰੀਬਨ ਇਹ ਫਸਲ ਆਪਾਂ ਜਿਹੜੀ ਇਹਦੇ ਪੇਠੇ ਦੀ ਲੈਣੀ ਸੀ ਲੈ ਲਈ।
ਠੀਕ ਹੈ।
ਹੁਣ ਇਹ ਮਿੱਟੀ ਕੰਨੀਓ ਖੜੇ ਨੇ।
ਠੀਕ ਹੈ।
ਤੇ ਮਿੱਟੀ ਹੁਣ ਇਕੱਲੇ ਇਕੱਲੇ ਕਹਿ ਬੰਦੇ ਦਾ ਕੰਮ ਤੇ ਹੈ ਨਹੀਂ।
ਫਿਰ ਲੇਬਰ ਦਾ ਕੰਮ ਹੈ, ਹੁਣ ਉਹ ਬਿਹਾਰੀ ਲੇਬਰ ਆਊਗੀ, ਪੰਜ ਚਾਰ ਬੰਦੇ ਚੜੇ ਹੋਏ ਨੇ ਟ੍ਰੇਨ, ਉਹੀ ਕਰਨਗੇ ਆ ਕੇ।
ਹਾਂ, ਹੁਣ ਉਹਨਾਂ ਦੇ ਉਡੀਕ ਤੇ ਖੜੇ ਆਂਗੇ।
ਉਹਨਾਂ ਦੀ ਉਡੀਕ ਤੇ ਖੜੇ ਆ ਹੁਣ।
ਬਈ ਦੇਖਿਆ ਜਾਵੇ ਕਿ ਪੰਜਾਬ ਦੇ ਵਿੱਚ ਜਿਹੜੀ ਕਿ ਲੇਬਰ ਹੈ ਜਾਂ ਆਪਾਂ ਕਹਿ ਦਈਏ ਵੀ ਪਿੰਡਾਂ ਦੇ ਵਿੱਚੋਂ ਲੇਬਰ ਹੈ ਜਿਹੜੀ ਮਿਲਣੀ ਬੇਹੱਦ ਘਟ ਗਈ, ਕਿਉਂਕਿ ਫੈਕਟਰੀਆਂ ਦੇ ਵਿੱਚ ਜਾਣ ਲੱਗ ਗਏ ਜਾਂ ਕਈਆਂ ਨੂੰ ਹੁਣ ਸ਼ੌਂਕ ਹੀ ਨਹੀਂ ਹੈਗਾ।
ਦਾ ਜ਼ਿਆਦੇ ਲੋਕਾਂ ਦੇ ਜ਼ਿਆਦੇ ਉਹ ਆ।
ਵੀ ਮਤਲਬ ਵੀ ਦੇਖਿਆ ਜਾਵੇ ਤਾਂ ਵੀ ਇਹ ਬਹੁਤ ਵੱਡੀਆਂ ਮੁਸ਼ਕਲਾਂ ਨੇ ਕਿਸਾਨਾਂ ਦੇ ਲਈ, ਪਰ ਫਿਰ ਵੀ ਕਿਤੇ ਨਾ ਕਿਤੇ ਬਾਈ 12-13 ਏਕੜ ਦੇ ਵਿੱਚ ਜਿਹੜੀ ਕਿ ਆਪਣੇ ਸਬਜ਼ੀਆਂ ਦੀ ਕਾਸ਼ਤ ਕਰਦਾ, ਤੇ ਜੇ ਆਪਾਂ ਨਜ਼ਰ ਮਾਰੀਏ ਤਾਂ ਆਪਣੀ ਨਜ਼ਰ ਨਹੀਂ ਜਾਂਦੀ ਧੁਰ ਤੱਕ। ਤਾਂ ਇਸ ਖਿੱਤੇ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਫਸਲੀ ਬਦਲਾਅ ਕਰਨਾ ਪੈਣਾ, ਜਿਹੜਾ ਕਿ ਸਾਡੀਆਂ ਸਰਕਾਰਾਂ ਚਾਹੁੰਦੀਆਂ ਨੇ ਕਿ ਸਾਡਾ ਝੋਨਾ ਬੰਦ ਕਰਨਾ, ਕਿਉਂਕਿ ਜੇ ਅਸੀਂ ਅੱਜ ਤੋਂ ਕਿਤੇ ਨਾ ਕਿਤੇ ਆਪਣੀ ਫਸਲ ਦਾ ਬਦਲਾਅ ਕਰਾਂਗੇ ਤਾਂ ਸਾਡਾ ਕਿਤੇ ਨਾ ਕਿਤੇ ਜਾ ਕੇ ਗੁਜ਼ਾਰਾ ਹੋਣਾ, ਹਨਾ ਬਾਈ?
ਹਾਂਜੀ, ਥੋੜਾ ਥੋੜਾ ਦੇਖੋ, ਹਰ ਇੱਕ ਨੂੰ ਥੋੜਾ ਥੋੜਾ ਸ਼ੁਰੂ ਕਰਨਾ ਚਾਹੀਦਾ। ਜ਼ਰੂਰੀ ਨਹੀਂ ਕਿ ਤੁਸੀਂ ਸਬਜ਼ੀਆਂ ਵੱਲੋਂ ਨਹੀਂ ਆਓ ਨਾ। ਤੁਸੀਂ ਹੁਣ ਆਪਣੇ ਪਿੰਡ ਦੇ ਵਿੱਚ ਇੱਕ ਦੋ ਮੇਰੇ ਦੋਸਤ ਮਿੱਤਰ ਨੇ ਨਾ, ਅੱਗੇ ਦੀ ਗੱਲ ਪਤਾ ਲੱਗੇ ਕਿ ਉਹ ਆਪਣਾ ਜੋ ਪਸ਼ੂਆਂ ਦਾ ਮਤਲਬ ਕਿ ਜੋ ਫੀਡ ਵਗੈਰਾ ਹੈਗਾ, ਉਹਨਾਂ ਨੂੰ ਜੋ ਉਹਦੇ ਵਾਸਤੇ ਚੀਜ਼ਾਂ ਚਾਹੀਦੀਆਂ ਨੇ, ਅਰਹਰ ਵਗੈਰਾ ਜਾਂ ਮੱਕੀ ਵਗੈਰਾ, ਜੋ ਆਪਦਾ ਉਹ ਕਹਿੰਦੇ ਮੈਂ 2 ਕਿੱਲੇ ਜਾਂ 3 ਕਿੱਲੇ ਵੀ ਸਿਰਫ ਇਸ ਲਈ ਇਹਨਾਂ ਵਾਸਤੇ ਛੱਡੇ ਹੋਏ ਨੇ।
ਠੀਕ ਹੈ।
ਕਮਾਈ ਮੈਨੂੰ ਕਹਿੰਦੇ ਉਦੋਂ ਵੱਧ ਦੇ ਜਾਂਦੀਆਂ ਨੇ ਜੇ ਆਪਾਂ ਕਣਕ ਜੀਰੀ ਦੇ ਹਿਸਾਬ ਤੇ ਲਾਈਏ ਨਾ। ਇਹ 'ਚ ਮੈਂ ਉਹਨਾਂ ਵਾਸਤੇ ਫੀਡ ਤਿਆਰ ਕਰ ਲੈਣਾ, ਜੇ ਫੀਡ ਨਹੀਂ ਤਾਂ ਘੱਟੋ ਘੱਟ ਬਾਲਣ ਤਿਆਰ ਹੋ ਜਾਊਗਾ।
ਠੀਕ ਹੈ।
ਤੇ ਮਤਲਬ ਕਿ ਕਰਦੇ ਕਰਾਉਂਦੇ ਕਿ ਵੀ ਆ ਇਦਾਂ ਕਿਸੇ ਨਾ ਕਿਸੇ ਚੀਜ਼ ਪਾਸੇ ਬਦਲਣਾ ਜ਼ਰੂਰੀ ਹੈ।
ਵੀ ਮਤਲਬ ਕਹਿਣ ਦਾ ਵੀ ਇਹ ਹੈ ਵੀ ਸਾਨੂੰ ਝੋਨੇ ਤੋਂ ਉੱਠ ਕੇ ਵੀ ਸਾਨੂੰ ਇਸ ਸਬਜ਼ੀਆਂ ਵੱਲ ਜਾਂ ਕਿਸੇ ਹੋਰ ਧੰਦੇ ਵੱਲ ਉੱਠ ਲੱਗਣਾ ਪਊ, ਤਾਂ ਜਿਹੜਾ ਸਾਡਾ ਵੀ ਆਉਣ ਵਾਲਾ ਸਮੇਂ ਦੇ ਵਿੱਚ ਗੁਜ਼ਾਰਾ ਹੋ ਸਕਦਾ ਹੈ। ਝੋਨਾ ਵੀ ਇੱਕ ਮਜਬੂਰੀ ਹੈ ਹਰੇਕ ਕਿਸਾਨ ਦੀ, ਹਨਾ, ਵੀ ਖਰਚੇ ਨਹੀਂ ਪੂਰੇ ਹੁੰਦੇ, ਪਰ ਜੇ ਉਹ ਕਿਤੇ ਨਾ ਕਿਤੇ ਜੇ ਕੋਈ ਕਿਸਾਨ ਧੰਦਾ ਸ਼ੁਰੂ ਕਰਨਾ ਚਾਹੁੰਦਾ ਤਾਂ ਉਹਦੇ ਵਾਸਤੇ ਤੁਹਾਡੀ ਕੀ ਸਲਾਹ ਹੋ ਸਕਦੀ ਹੈ?
ਸਲਾਹ ਤਾਂ ਜੀ ਦੇਖੋ ਆਪਣੇ ਆਪਣੇ ਇਲਾਕੇ ਦੇ ਹਿਸਾਬ ਨਾਲ, ਮਤਲਬ ਹਰ ਇਲਾਕੇ ਦੇ ਵਿੱਚ ਦੇਖੋ ਤੁਸੀਂ ਜ਼ਿਆਦਾ ਜਾਂਦੇ ਰਹਿੰਦੇ ਹੋ ਵੀਰੇ, ਕਿ ਫਰਕ ਆ। ਕਿਸੇ ਇਲਾਕੇ 'ਚ ਕਿਸੇ ਚੀਜ਼ ਦੀ ਮੰਗ ਆ, ਕਿਸੇ ਇਲਾਕੇ 'ਚ ਕਿਸੇ ਚੀਜ਼ ਦੀ ਮੰਗ ਆ। ਹੁਣ ਆਪਣੇ ਸਾਡੇ ਪਿੰਡ ਦੇ ਵਿੱਚ ਤਕਰੀਬਨ ਸਬਜ਼ੀ ਕੋਈ ਹੋਰ ਲਗਾਉਂਦਾ ਨਹੀਂ ਹੈਗਾ।
ਠੀਕ ਹੈ।
ਤਾਂ ਸਬਜ਼ੀ ਅਸੀਂ ਲਗਾ ਰਹੇ ਹਾਂਗੇ ਹੁਣ ਸਬਜ਼ੀ ਦੇ ਤਕਰੀਬਨ ਹਜੇ ਪਿੰਡ ਦੇ ਵਿੱਚ ਹੋਰ ਦੋ ਜਾਂ ਤਿੰਨ ਜਣੇ ਬੰਦੇ ਕਰ ਲੈਣ ਤਾਂ ਵੀ ਆਪਣਾ ਮਤਲਬ ਘੱਟ ਰਹੂਗੀ।
ਠੀਕ ਹੈ।
ਤੇ ਇਸੇ ਤਰ੍ਹਾਂ ਕਿਸੇ ਇਲਾਕੇ ਦੇ ਵਿੱਚ ਕਿਸੇ ਚੀਜ਼ ਦੀ ਜ਼ਿਆਦਾ ਮੰਗ ਹੁੰਦੀ ਹੈ, ਕਿਸੇ ਇਲਾਕੇ 'ਚ ਕਿਸੇ, ਆਪਣੇ ਘਾਟਾ ਹੀ ਇਸ ਚੀਜ਼ ਦਾ ਪੈਂਦਾ ਕਿ ਇੱਕ ਚੀਜ਼ ਦੇ ਮਗਰ ਜ਼ਿਆਦਾ ਪੈ ਜਾਂਦੇ। ਹੁਣ ਐ ਤੇ ਕੀ ਦੇਖੋ ਆਲੂ ਵਧੀਆ ਰਹਿ ਗਏ, ਅਗਲੇ ਸਾਲ ਨੂੰ ਆਲੂ ਸੜਕਾਂ ਤੇ ਰੋਲਣਗੇ।
ਬਿਲਕੁਲ ਬਾਈ।
ਤੇ ਉਹ ਚੀਜ਼ ਗਲਤ ਹੋ ਜਾਂਦੀ।
ਤੇ ਬਾਈ ਦਾ ਤਜਰਬਾ ਜੇ ਦੇਖੀਏ ਤਾਂ ਬਾਈ ਇੱਕ ਫਸਲ ਵੀ ਲਾ ਸਕਦਾ ਹੈ 10 ਏਕੜ ਦੇ ਵਿੱਚ, ਪਰ ਇਸਨੇ ਸੋਚਿਆ ਵੀ ਜਿਹੜਾ ਇਹਨੂੰ ਵੇਚਣਾ ਸੁਖਾਲਾ ਰਹੇ, ਆਪਣੇ ਸ਼ਹਿਰ ਦੇ ਲਵੇ ਲਾਉਣੇ ਜਾਂ ਆਪਣੇ ਪਿੰਡ ਦੇ ਲਵੇ ਲਾਉਣੇ ਵੇਚਣਾ ਸੁਖਾਲਾ ਰਹੇ, ਤਾਂ ਥੋੜੀ ਥੋੜੀ ਵਿਕ ਵੀ ਜਾਂਦੀ ਹੈ ਨਾ।
ਹਾਂਜੀ।
ਤਾਂ ਜਿਹੜੀ ਥੋੜੀ ਥੋੜੀ ਤੜਾਈ ਆ ਜਿਹੜੀ ਡੇਲੀ ਹੋਈ ਜਾਂਦੀ ਆ, ਤਾਂ ਜਿਹੜਾ ਕਿ ਖਰਚਾ ਨਿਕਲੀ ਜਾਂਦਾ, ਤਾਂ ਇਹ ਬਹੁਤ ਵੱਡਾ ਉਪਰਾਲਾ ਤੇ ਧੰਨਵਾਦ ਜੀ।